ਥੋੜੇ ਪਿੱਛੇ ਹੋਈਏ।
ਓਹੋ, ਮੇਰਾ ਲਾਈਵ ਚੱਲਦਾ ਪਿਆ
ਦੇਖ ਸਕਦੇ ਹੋ
ਅੰਦਰ ਜਿਹੜਾ ਚੋਰ ਰੰਗੇ ਹੱਥੀਂ ਜਿਹੜਾ ਕਾਬੂ ਕੀਤਾ, ਉਹਨੂੰ ਬੰਨਿਆ ਹੋਇਆ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ।
ਇੱਕ ਮਿੰਟ ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜਾ ਇੱਕ ਵਿਅਕਤੀ ਇੱਥੇ ਫੜ ਕੇ ਬੰਨਿਆ ਹੋਇਆ ਹੈ।
ਔਨ ਕਰਦੇ ਨਾ ਬਸ, ਕਰਦੇ ਕਰ ਔਨ
ਮਾਡਲ ਟਾਊਨ ਤੋਂ ਸਾਂਝੇ ਕਰ ਰਹੇ, ਜਿੱਥੇ ਕਿ ਇੱਕ ਲੁਟੇਰਾ ਜਿਹੜਾ ਫੜਿਆ ਹੋਇਆ ਉਹਨੂੰ।
ਸੋ ਤੁਹਾਨੂੰ ਤਸਵੀਰਾਂ ਸਾਂਝੇ ਕਰ ਰਹੇ ਮਾਡਲ ਟਾਊਨ ਦੇ, ਜਿੱਥੇ ਇੱਕ ਚੋਰ ਜਿਹੜਾ ਕਿ ਘਰ ਦੇ ਅੰਦਰ ਫੜਿਆ ਗਿਆ। ਦੇਖ ਸਕਦੇ ਹੋ ਕਿਸ ਤਰ੍ਹਾਂ ਉਹਨੂੰ ਬੰਨਿਆ ਹੋਇਆ ਇਸ ਟਾਈਮ।
ਗਲਤੀ ਨਾਲ ਵੜ ਗਿਆ।
ਗਲਤੀ ਨਾਲ ਹੋ ਗਿਆ ਆਪਣੇ ਭਰਾ ਬਣ ਕੇ, ਗਲਤੀ ਨਾਲ ਹੋ ਗਿਆ।
ਕੀ ਹੋਇਆ ਕੀ ਸੀਗਾ?
ਦਾਰੂ ਪੀਤੀ ਹੋਈ ਹੈ ਬਈ।
ਅੱਛਾ, ਦਾਰੂ ਪੀਤੀ ਵੀ ਨਹੀਂ, ਇੱਥੇ ਅੰਦਰ ਕਿੱਦਾਂ ਵੜ ਗਏ ਤੁਸੀਂ?
ਗਲਤੀ ਨਾਲ ਹੋ ਗਿਆ, ਕਹੀ ਤਾਂ ਹੀ ਹੋ ਗਿਆ।
ਗਲਤੀ ਨਾਲ ਅੰਦਰ ਵੜ ਗਏ?
ਹਾਂ ਬਈ।
ਉਹ ਕਿੱਦਾਂ?
ਗਲਤੀ ਹੋ ਗਈ ਭਈਆ, ਕਹੀ ਤਾਂ।
ਨਹੀਂ ਨਹੀਂ, ਕੀ ਕਰ ਕੀ ਰਹੇ ਸੀ ਇੱਥੇ ਅੰਦਰ ਵੜ ਕੇ?
ਨਾ ਤਾਂ ਕੋਈ ਕੋਈ ਨਹੀਂ ਬਈ।
ਇਹ ਰਿਸ਼ਤੇਦਾਰ ਦਾ ਘਰ ਤੁਹਾਡੇ?
ਨਾ।
ਹਾਂ।
ਗਲਤੀ ਨਾਲ ਪ- ਦ- ਦਾਰੂ ਪੀਤੀ ਪਈ ਹੈ।
ਉਹਨਾਂ ਦੇ ਦੇਖੋ ਐ, ਉਹਨਾਂ ਦੇ ਘਰੇ ਵੜ ਕੇ ਤੁਸੀਂ ਉੱਤੋਂ ਹੱਸ ਰਹੇ ਹੋ।
ਨਾ ਨਾ ਭਈਆ, ਦਾਰੂ ਪੀਤੀ ਹੋਈ।
ਕੀ ਨਾਮ ਕੀ ਆਪਣਾ?
ਬੱਬੂ ਹੈ ਬਈ।
ਹੈ?
ਬੱਬੂ।
ਕਿੱਥੋਂ ਆਏ ਤੁਸੀਂ?
ਬੁਢਲਾਡੇ ਬਈ।
ਹੈ?
ਬੁਢਲਾਡੇ ਤੋਂ।
ਬੁਢਲਾਡੇ ਤੋਂ? ਬੁਢਲਾਡੇ ਦੇ ਉੱਥੇ ਹੀ ਕਰਨ ਆਏ ਹੋ?
ਗਲਤੀ ਨਾਲ ਵੜ ਗਿਆ ਭਈਆ।
ਨਹੀਂ, ਇੱਥੇ ਕੋਈ
ਨਹੀਂ, ਜਲੰਧਰ ਏਡੀ ਦੂਰ ਜਲੰਧਰ ਕਿੱਦਾਂ ਆਏ?
ਲੋਕਾਂ ਨੇ ਬੰਨ ਲਿੱਤਾ ਗਿਆ।
ਇੱਥੇ
ਜਲੰਧਰ ਕੀ ਕਰਨ ਆਏ ਹੋ ਤੁਸੀਂ ਭਾਜੀ? ਜਲੰਧਰ ਕੀ ਕਰਨ ਆਏ ਸੀਗੇ ਮਾਨਸੇ ਤੋਂ?
ਬਸ ਦਾਰੂ ਪੀਤੀ ਹੋਈ ਹੈ ਭਈਆ।
ਉਹ ਭਾਜੀ, ਜਲੰਧਰ ਕੀ ਕਰਨ ਆਏ ਸੀਗੇ, ਇਹ ਤੇ ਦੱਸ ਦਿਓ। ਕੀ ਕਰਨ, ਕੋਈ ਕੰਮ ਸੀਗਾ ਜਲੰਧਰ ਤੁਹਾਡਾ?
ਹੈ?
ਜਲੰਧਰ ਦੇ ਵਿੱਚ ਕੋਈ ਕੰਮ ਸੀ?
ਸੋ ਤੁਹਾਨੂੰ ਦੱਸ ਦਈਏ ਕਿ ਮਾਡਲ ਟਾਊਨ ਜਿਹੜਾ ਕਿ
ਦਰਵਾਜ਼ਾ ਖੋਲ ਕੇ ਅੰਦਰ ਆ ਕੇ ਬਹਿ ਗਿਆ ਇੱਥੇ ਕੁਰਸੀ ਤੇ। ਮੈਂ ਕਿਹਾ ਚੱਲ ਕੋਈ ਕਿਰਾਏਦਾਰ ਆ ਗਿਆ ਹੋਣਾ ਉੱਪਰ, ਚੱਲ ਬਹਿ ਗਿਆ। ਇਹ ਮੁੜ ਕੇ ਮੁੜ ਕੇ ਲੰਮਾ ਪੈ ਗਿਆ। ਮੈਂ ਆਵਾਜ਼ ਮਾਰੀ, ਮੈਂ ਕਿਹਾ ਕੌਣ ਵਾ? ਕਹਿੰਦਾ ਗਲਤੀ ਨਾਲ ਆ ਗਿਆ। ਮੈਂ ਕਿੱਧਰ ਦੀ ਆਇਆ? ਮੈਂ ਗਲਤੀ ਨਾਲ ਆ ਗਿਆ। ਮੈਨੂੰ ਇਹ ਨਹੀਂ ਦੱਸਿਆ ਵੀ ਆਇਆ ਕਿੱਥੋਂ ਆ। ਮੈਂ ਕਿਹਾ ਆਇਆ ਕਿੱਥੋਂ? ਇੱਕੋ ਗੱਲ ਦੱਸੀ, ਮੈਂ ਪਰ ਕਿਹੜਾ ਸ਼ਹਿਰ ਨਾਲ ਲਿਆ, ਮੈਂ ਉੱਥੋਂ ਆਇਆ ਵਾਂ।
ਅੱਛਾ, ਗਲਤੀ ਨਾਲ ਆਇਆ, ਇੱਕੋ ਗੱਲ ਕਰੀ ਜਾਂਦਾ ਬਸ।
ਗਲਤੀ ਵਾਸਤੇ ਮੈਂ ਕਿਹਾ ਗੇਟ ਨਹੀਂ, ਹਜੇ ਆ ਕੇ ਬੈਠਾ ਸੀ।
ਨਹੀਂ, ਕੋਈ ਸਮਾਨ ਵਗੈਰਾ ਚੱਕ ਰਿਹਾ ਸੀਗਾ ਜਾਂ ਕੀ?
ਅੱਛਾ, ਤੁਹਾਡੇ ਰੈਂਟ ਤੇ ਵੀ ਰਹਿੰਦੇ ਉੱਪਰ?
ਹਾਂ, ਫੇਰ ਅਸੀਂ ਹਾਰ ਕੇ ਜਾ ਕੇ ਬੰਨਤਾ, ਬੰਦੇ ਆਪ ਹੈ ਨਹੀਂ ਘਰੇ ਕੋਈ। ਮੈਂ ਕਿਹਾ ਹਾਰ ਕੇ ਬੰਨਤਾ ਹੀ ਕਿ
ਮਤਲਬ ਤੁਸੀਂ ਸਮਝਿਆ ਕਿ ਕਿਰਾਏਦਾਰ ਸ਼ਾਇਦ ਹੈਗਾ?
ਹਾਂ, ਕਿਰਾਏਦਾਰ ਸਮਝਿਆ ਸੀ ਅਸੀਂ ਇਹਨਾਂ ਨੂੰ।
ਠੀਕ ਹੈ, ਤੇ ਇਹ ਕਿੰਨੇ ਕੁ ਵਜੇ ਅੰਦਰ ਵੜੇ ਤੁਹਾਡੇ?
ਇਹ ਮੇਰੇ ਖਿਆਲ ਅੱਠ ਸਾਢੇ ਕੁ ਸੱਤ ਦੀ ਗੱਲ ਆ।
ਸਾਢੇ ਸੱਤ।
ਸਾਢੇ
ਤੇ ਕੋਈ ਅੰਦਰ ਚੱਕ ਰਿਹਾ ਸੀ, ਉਹਦੇ ਬੈਠਾ ਰਿਹਾ?
ਨਹੀਂ ਨਹੀਂ, ਬੈਠਾ ਰਿਹਾ, ਬਾਹਰ ਹੀ ਆ ਗਿਆ, ਅੰਦਰ ਨਹੀਂ ਵੜਿਆ ਹੈਗਾ। ਅੰਦਰ ਦਰਵਾਜ਼ੇ ਲੱਗੇ ਹੋਏ ਸੀ ਅੰਦਰ। ਹਜੇ ਅਜੇ ਤਾਂ ਆਇਆ ਸੀ, ਬੈਠਾ ਸੀ ਅਜੇ ਉਧਰ ਅਸੀਂ।
ਤੇ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਤੁਸੀਂ?
ਹਾਂਜੀ, ਘੰਟਾ ਹੀ ਹੋ ਗਿਆ, ਡੇਢ ਘੰਟਾ ਹੋ ਚੱਲਿਆ ਨੇ ਸਾਨੂੰ।
ਪੁਲਿਸ ਆਈ ਨਹੀਂ?
ਨਹੀਂ, ਹਜੇ ਤੱਕ ਨਹੀਂ ਆਈ। ਅਸੀਂ ਉਹ ਤਾਂ ਇੱਥੇ ਕੋਲ ਹੀ ਖੜੇ ਆ।
ਕਿਵੇਂ ਦੇਖਦੇ ਹੋ ਕਿ ਦਿਨ ਦਿਹਾੜੇ ਘਰ ਦੇ ਵਿੱਚ ਵੜੀ ਜਾ ਰਹੇ ਬੰਦੇ, ਇਹ ਕਿਵੇਂ, ਕਿੰਨੀ ਕੁ ਸੇਫਟੀ ਸਮਝਦੇ ਆਪਣੇ?
ਪਤਾ ਨਹੀਂ ਕਿਉਂ ਕਦੇ ਨਹੀਂ ਭਾਜੀ ਏਦਾਂ ਹੋਈ ਨਹੀਂ ਕਦੀ ਸਾਡੇ ਨਾਲ, ਤਾਂ ਹੋਈ ਨਹੀਂ।
ਕਿਉਂਕਿ ਇੰਨਾ ਵਧੀਆ ਏਰੀਆ ਹੈ।
ਆ ਚਾਰ ਮਹੀਨੇ ਹੋ ਗਏ ਰਹਿੰਦਿਆਂ ਨੂੰ, ਕੋਈ ਗੱਲਬਾਤ ਹੀ ਨਹੀਂ। ਅੱਜ ਨਵੀਂ ਗੱਲ ਸੁਣੀ ਆ।
ਅੱਛਾ ਜੀ।
ਇਹ ਤਾਂ ਅਸੀਂ ਤਾਂ ਗਲਤੀ ਹੋਈ, ਗਲਤੀ ਇੱਕੋ ਗੱਲ ਕਰੀ ਜਾਂਦਾ, ਗਲਤੀ ਹੋ ਗਈ ਬਸ।
ਉਹ ਵੀ ਕਹਿ ਰਿਹਾ ਕਿ ਡਰਿੰਕ ਵੀ ਕਹਿੰਦਾ ਮੈਂ ਕੀਤੀ ਵੀ ਹੈ।
ਗਲਤੀ ਹੋ ਗਈ, ਗਲਤੀ ਫੇਰ ਅਸੀਂ ਮੰਨ ਲਿਆ ਸੀ। ਇਹ ਘਰ ਤੇ ਬੰਦਾ ਹੈ ਨਹੀਂ ਕੋਈ, ਅਸੀਂ ਗਏ। ਹੁਣ ਪੁਲਿਸ ਨੇ ਅਜੇ ਤੱਕ ਲੱਗ ਪੈਰ ਨਹੀਂ ਪਾਇਆ ਅਜੇ ਤੱਕ, ਘੰਟਾ ਹੋ ਗਿਆ ਸਾਨੂੰ ਕਹਿੰਦਾ ਨਹੀਂ।
ਜੀ, ਸੋ ਜਦੋਂ ਅਸੀਂ ਫੜੇ ਗਏ ਤਾਂ
ਸੋ ਬਿਲਕੁਲ ਤਸਵੀਰਾਂ, ਬਿਲਕੁਲ ਤਸਵੀਰਾਂ ਜਿਹੜੀਆਂ ਮਾਡਲ ਟਾਊਨ ਦੀਆਂ। ਸੋ ਜਿਹੜਾ ਚੋਰ ਫੜਿਆ, ਸੋ ਉਹਦੇ ਵੱਲੋਂ ਕਹਿਣਾ ਕਿ ਮੈਂ ਗਲਤੀ ਨਾਲ ਜਿਹੜਾ ਕਿ ਇੱਥੇ ਵੜ ਗਿਆ।
ਲੰਮੇ ਪਏ ਹੋ, ਕੀ ਹੋਇਆ?
ਹਾਂ ਬਈ।
ਹਾਂਜੀ, ਦੱਸੋ ਕੀ ਕਹਿੰਦੇ ਹੋ?
ਬਾਈ ਪੇਗ ਲੱਗਿਆ ਹੋਇਆ ਮੇਰਾ ਪਿਆ।
ਪੈਗ ਤੇ ਲੱਗਾ, ਇਹਨਾਂ ਦੇ ਘਰ ਅੰਦਰ ਹੀ ਕਰਨ ਆ ਗਏ, ਕਿਸੇ ਦੇ ਘਰ ਥੋੜੀ ਵੜ ਜਾਣਾ ਪੈਗ ਲਾ ਕੇ।
ਗਲਤੀ ਨਾਲ ਆ ਗਿਆ ਬਈ ਯਾਰ।
ਹੈ?
ਗਲਤੀ ਨਾਲ ਆ ਗਿਆ ਬਈ ਯਾਰ।
ਉਹ ਚਲੋ ਗਲਤੀ ਨਾਲ ਆ ਗਏ, ਨਹੀਂ ਕੋਈ ਜਾਣਕਾਰ ਸੀਗੇ ਤੁਹਾਡੇ, ਇਹਨਾਂ ਦਾ ਘਰ ਹੀ ਲੱਭਾ ਤੁਹਾਨੂੰ ਆਉਣ ਲਈ।
ਗਲਤੀ ਨਾਲ ਆ ਗਿਆ ਬਈ, ਕਹੀ ਤਾਂ ਨਾ ਗਲਤੀ ਹੋ ਗਈ ਬਈ ਯਾਰ।
ਨਹੀਂ, ਕੋਈ ਸਮਾਨ ਚੱਕ ਰਹੇ ਸੀ? ਸਮਾਨ ਚੱਕਣ
ਨਾ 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 ਨਾ।
ਹੂੰ।
ਨਹੀਂ ਭਾਜੀ, ਮਾਨਸਾ ਤੋਂ ਇੱਥੇ ਕਿੱਦਾਂ ਕਿੱਦਾਂ ਆਏ ਤੁਸੀਂ? ਜਲੰਧਰ ਕੀ ਕਰਨ ਆਏ ਸੀ?
ਗਲਤੀ ਹੋ ਗਈ ਬਈ।
ਨਹੀਂ, ਉੱਥੋਂ ਵੀ ਗਲਤੀ ਨਾਲ ਆ ਗਏ?
ਹੈ?
ਉੱਥੋਂ ਵੀ ਗਲਤੀ ਨਾਲ ਆ ਗਏ ਸੀਗੇ ਤੁਸੀਂ?
ਇੰਨੀਆਂ ਗਲਤੀਆਂ ਕਰਦੇ ਹੋ ਤੁਸੀਂ?
ਕੋਈ ਨਾ ਬਈ ਯਾਰ, ਗਲਤੀ ਹੋ ਗਈ ਫਿਰ।
ਹੈ, ਇੰਨੀਆਂ ਗਲਤੀਆਂ ਕਰਦੇ ਹੋ ਤੁਸੀਂ?
ਨਹੀਂ, ਜਲੰਧਰ ਇੱਥੇ ਕੀ ਕਰਨ ਆਏ?
ਕੋਈ ਨਾ ਬਈ।
ਗਲਤੀ ਦਾ ਅਹਿਸਾਸ ਹੋ ਰਿਹਾ ਗਲਤੀ ਕੀਤੀ ਤੁਸੀਂ?
ਇੱਥੇ ਕਿਹਦੇ ਕੋਲ ਆਏ ਸੀ?
ਹਾਂ, ਹਾਂ, ਹਾਂ।
ਹੈ, ਕਿੰਨਾ ਕੁ ਅਹਿਸਾਸ ਹੋ ਰਿਹਾ? ਮਤਲਬ ਕੀਤੀ ਜੀ ਹੋਸ਼ ਹੈਗੀ ਇਹ, ਸਮਝ ਆ ਰਹੀ ਸਾਰੀ ਹੈ?
ਹਾਂ ਬਈ।
ਜਲੰਧਰ ਚ ਕਿ- ਕਿਹਦੇ ਨੂੰ ਕਿਹਨੂੰ ਮਿਲਣ ਆਏ ਸੀਗੇ ਤੁਸੀਂ?
ਹਾਂ ਬਈ।
ਜਲੰਧਰ ਚ ਕਿਹਨੂੰ ਮਿਲਣ ਆਏ ਸੀ?
ਨਾ ਬਈ, ਕੋਈ ਨਹੀਂ, ਗਲਤੀ ਹੋ ਗਈ ਹੈ।
ਉਹ ਗਲਤੀ ਤੇ ਹੋ ਗਈ ਹੈ, ਕਿਹਨੂੰ ਮਿਲਣ ਆਏ ਸੀ ਜਲੰਧਰ?
ਨਾ, ਕਿਸੇ ਨੂੰ ਵੀ ਨਹੀਂ ਮਿਲਣਾ ਹੈ।
ਹੂੰ।
ਪੁਲਿਸ ਦੱਸੋ।
ਇੱਥੇ ਕੋਈ ਰਹਿੰਦਾ?
ਨਾ ਨਾ, ਕੋਈ ਨਹੀਂ।
ਤੇ ਗਲਤੀ ਨਾਲ ਆ ਗਏ ਫਿਰ ਜਲੰਧਰ ਵੀ?
ਹਾਂ ਬਈ, ਗਲਤੀ।
ਥਕਾਵਟ ਤਾਂ ਨਹੀਂ ਮੰਜੇ ਲੰਮੇ ਪੈ ਗਏ?
ਨਾ ਨਾ।
ਆਰਾਮ ਪੂਰਾ ਮਿਲ ਰਿਹਾ?
ਹੈ ਬਈ।
ਆਰਾਮ?
ਗਲਤੀ ਹੋ ਗਈ।
ਮੰਜੇ ਤੇ ਆਰਾਮ ਪੂਰਾ ਮਿਲ ਰਿਹਾ ਕਹਿ ਰਹੇ ਆ।
ਆਰਾਮ ਪੂਰਾ ਮਿਲ ਰਿਹਾ, ਫਰਮਾ ਰਹੇ ਹੋ ਆਰਾਮ?
ਹਾਂ ਬਾਈ।
ਚਲੋ,
ਚਲੋ ਠੀਕ ਹੈ ਜੀ।
ਅਹ ਤਸਵੀਰਾਂ
ਉਹ ਤਸਵੀਰਾਂ ਬਿਲਕੁਲ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਕਿ ਕੋਠੀ ਦੇ ਅੰਦਰ ਜਿਹੜਾ ਕਿ ਇੱਕ ਬੰਦਾ ਵੜ ਜਾਂਦਾ। ਸੋ ਅ, ਘਰ 'ਚ ਜਿਹੜੀਆਂ ਕਿ ਲੇਡੀਜ਼ ਸੀਗੀਆਂ, ਸੋ ਉਹਨਾਂ ਵੱਲੋਂ ਜਿਹੜਾ ਕਿ ਜੈਂਟਸ ਨੂੰ ਫੋ- ਆਪਣੇ ਹਸਬੈਂਡ ਨੂੰ ਫੋਨ ਕੀਤਾ ਜਾਂਦਾ। ਸੋ ਉਹ ਜਦੋਂ ਆਉਂਦੇ, ਸੋ ਜਿਹੜਾ ਚੋਰ ਨੂੰ ਜਿਹੜਾ ਬੰਨ ਲਿੱਤਾ ਜਾਂਦਾ। ਸੋ ਤੁਹਾਨੂੰ ਦੱਸ ਦਈਏ ਕਿ ਅ, ਬਿਲਕੁਲ ਨਾਲ ਹੀ ਜਿਹੜੀ ਮੇਨ ਰੋਡ ਆ ਮਾਡਲ ਟਾਊਨ ਦੀ, ਔਰ ਬਿਲਕੁਲ ਉੱਤੇ ਕੋਰਨਰ ਤੇ ਜਿਹੜੀ ਕੋਠੀ ਹੈ, ਜਿਹਦੇ ਅੰਦਰ ਜਿਹੜਾ ਜਿਹੜਾ ਕਿ ਇਹ ਚੋਰ, ਜਿਹੜਾ ਕਿ ਅ, ਦੱਸਿਆ ਰਿਹਾ ਚੋਰ ਹੈ ਜਾਂ ਨਸ਼ੇੜੀ ਹੈ, ਕਿਸ ਤਰ੍ਹਾਂ ਜਿਹੜਾ ਕਿ ਅੰਦਰ ਵੜ ਗਿਆ। ਸੋ ਤੁਹਾਨੂੰ ਦੱਸ ਦਈਏ ਕਿ ਉਹਦੇ ਵੱਲੋਂ ਬਾਰ-ਬਾਰ ਇਹੀ ਕਿਹਾ ਜਾ ਰਿਹਾ ਕਿ ਮੈਂ ਗਲਤੀ ਨਾਲ ਵੜ ਗਿਆ, ਮੈਂ ਗਲਤੀ ਨਾਲ ਵੜ ਗਿਆ। ਔਰ ਇਹਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਮੈਂ ਸ਼ਰਾਬ ਵੀ ਅ, ਪੀਤੀ ਹੋਈ ਹੈ। ਸੋ ਤੁਸੀਂ ਅ, ਤੁਹਾਨੂੰ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਕਿ ਅ, ਮੰਜੀ ਉੱਤੇ ਜਿਹੜਾ ਕਿ ਉਹਨੂੰ ਬੰਨ ਦਿੱਤਾ ਗਿਆ ਹੈ।
ਟ੍ਰੀਟਮੈਂਟ ਜਿਹੜਾ ਇਹਨੂੰ ਦਿੱਤਾ ਗਿਆ ਹੈ।
ਪਰ ਏਦਾਂ ਘਰ 'ਚ ਵੀ ਵੜ ਜਾਊਗਾ ਤੇ ਆਪਾਂ ਕਿੱਦਾਂ ਚੱਲੂਗਾ ਕੰਮ?
ਇੱਦਾਂ ਕੋਈ ਸੇਫ ਹੀ ਨਹੀਂ ਹੈ ਜੀ।
ਹੂੰ। ਕਿੰਨੇ ਕੁ ਪਰਿਵਾਰ ਰਹਿੰਦੇ ਇੱਥੇ?
ਆਹ ਸਾਡੇ ਮਕਾਨ ਮਾਲਕ ਨੇ ਜੀ।
ਜੀ।
ਤੇ ਅਸੀਂ ਕਿਰਾਏ ਤੇ ਰਹਿੰਦੇ ਜੀ।
ਤੁਸੀਂ ਰੈਂਟ ਤੇ ਰਹਿੰਦੇ?
ਹਾਂ, ਰੈਂਟਡ ਹੈ ਅਸੀਂ, ਇੱਕ ਉਹ ਹੋਰ ਹੈ, ਉਹ ਵੀ ਰੈਂਟਡ ਹੈ ਜੀ। ਆਹ ਸਾਡੇ ਮਕਾਨ ਮਾਲਕ ਨੇ ਜੀ।
ਜੀ।
ਹੁਣ ਮੰਗ ਕੀ ਕਰਦੇ ਹੋ ਭਾਜੀ ਆਪ?
ਅਸੀਂ ਤਾਂ ਫੜਾ ਦੇਣਾ ਬਾਅਦ ਚ ਕੱਲ ਕੋਈ ਗੱਲਬਾਤ ਹੋਵੇ। ਅੱਜ ਤੋਂ ਅਗਲੇ ਨੇ ਆਇਆ ਘਰੇ, ਅੱਜ ਕੱਲਾ ਅਗਲੇ ਨੇ ਦੇਖ ਲਿਆ ਕਿ ਇਸ ਘਰ ਦੇ ਵਿੱਚ ਇਹ ਬੰਦੇ ਰਹਿੰਦੇ, ਲੇਡੀਜ਼ ਰਹਿੰਦੇ ਆ। ਕੱਲ ਨੂੰ ਆ ਕੇ ਕੋਈ ਕਿਸੇ ਹੋਰ ਨੂੰ ਦੱਸ ਕੇ ਆ ਕੇ ਘਰ ਦੇ ਵਿੱਚ ਨਾ ਵੜ ਜਾਵੇ ਆ ਕੇ, ਇਸ ਕਾਰਨ ਅਸੀਂ ਪੁਲਿਸ ਨੂੰ ਫੜਾਉਣਾ, ਹੋਰ ਅਸੀਂ ਕਰਨਾ ਕੀ ਆ? ਔਰ ਉਹਦੇ ਨਾਲ ਕਿਹੜਾ।
ਜੇ ਭਾਜੀ ਹੁਣ ਮੌਕੇ ਤੇ ਪੁਲਿਸ ਨਹੀਂ ਆਉਂਦੀ, ਫਿਰ ਆਪ ਜਾਓਗੇ ਥਾਣੇ ਲੈ ਕੇ ਆਉਣਾ? ਜਿੱਦਾਂ ਤੁਸੀਂ ਦੱਸ ਰਹੇ ਹੋ ਕਿ ਡੇਢ ਘੰਟਾ ਹੋ ਚੁੱਕਾ ਫੋਨ ਕੀਤਾ, ਅਜੇ ਤੱਕ ਕੋਈ ਮੁਲਾਜ਼ਮ ਪਹੁੰਚਿਆ ਨਹੀਂ।
ਬਾਕੀ ਵਾਲੇ ਫੋਨ ਕਰ ਰਿਹਾ ਹੁਣ ਐਸਐਸਓ ਸਾਹਿਬ ਨੂੰ ਕਰਿਆ ਸੀਗਾ, ਸਾਨੂੰ ਲੱਗਿਆ ਕਿ ਪੀਸੀਆਰ ਦੀ ਕਾਲ ਸੀ, ਕਾਲ ਆਪਣੇ ਭਰਾ ਭਰਾਵਾਂ ਦੀ ਸੀ। ਕਾਲ ਆਪਣੇ ਭਰਾਵਾਂ ਦੀ, ਸਾਨੂੰ ਲੱਗੀ ਪੀਸੀਆਰ ਦੀ ਕਾਲ ਆ।
ਅਜੇ ਤੁਹਾਨੂੰ ਭੇਜ ਪੀਸੀਆਰ ਦੀ ਕਾਲ ਨਹੀਂ ਹੈ, ਤੁਹਾਨੂੰ ਬੈਕ ਕਾਲ ਨਹੀਂ ਆਈ
ਪੀਸੀਆਰ ਦੀ ਕਾਲ ਨਹੀਂ, ਸਾਨੂੰ ਭਰਾਵਾਂ ਦੀ ਫੋਨ ਆਈ, ਮੈਂ ਤਾਂ ਕਾਲ ਦਿਖਾਈ ਨਾ ਤਾਂ ਸਾਡੀ ਮੀਡੀਆ ਪਹੁੰਚ ਗਈ ਆ, ਤਾਂ ਉਹ ਨਹੀਂ ਸਾਡੇ ਪਹੁੰਚੇ।
ਤੱਕ ਪਹੁੰਚ
ਉਹ ਸਾਡੇ, ਮੈਂ ਨਹੀਂ ਦੇਖਿਆ ਕਿ ਮੈंने ਕੰਪਲੇਂਟ ਵਾਲੇ ਨੰਬਰ ਤੇ ਫੋਨ ਆਇਆ, ਇਸ ਨੰਬਰ ਤੇ ਫੋਨ ਆਇਆ। ਜਦ ਇਹ ਦੇਖਿਆ ਤਾਂ ਸਾਡੇ ਆਪਣੇ ਭਰਾਵਾਂ ਦਾ ਫੋਨ ਆਇਆ।
ਅੱਛਾ।
ਹੂੰ।
ਸਾਡੇ ਭਰਾ ਪਹਿਲੇ ਪਹੁੰਚ ਗਏ ਨੇ ਤੇ ਬਾਕੀ ਨਹੀਂ ਪਹੁੰਚ ਪਏ, ਪੁਲਿਸ ਨਹੀਂ ਪਹੁੰਚ
ਫਿਰ ਵੀ ਭਾਜੀ ਕਿਵੇਂ ਦੇ ਦੋਗੇ ਕਿ ਇੰਨੀ ਰੋਡ ਚੱਲਦੀ ਹੈ, ਇੱਦਾਂ ਵੀ ਆ ਕੇ ਵੜ ਜਾਵੇ, ਉਹ ਉਹ ਕਿੰਨੀ ਸੇਫਟੀ ਸਮਝਦੇ ਹੋ ਆਪਣੀ?
ਸੇਫਟੀ ਹੈ ਨਹੀਂ ਸਰ।
ਬਿਲਕੁਲ ਨਹੀਂ ਹੈਗੀ ਜੀ।
ਨਹੀਂ, ਘਰ ਦੇ ਵਿੱਚ ਤਾਂ ਵੜਨਾ ਨਹੀਂ ਨਾ ਚਾਹੀਦਾ ਕਿਸੇ ਦੇ ਵੀ। ਉਹ ਇੱਕੋ ਗਈ ਜਾਂਦਾ ਮੈਂ ਗਲਤੀ ਕੀਤੀ, ਗਲਤੀ ਗਲਤੀ ਮੰਨ ਵੀ ਰਿਹਾ।
ਕੋਈ ਗਲਤੀ ਮੰਨ ਰਿਹਾ ਉਹਨੂੰ ਸਰ ਅਸੀਂ ਇਹੀ ਪੁੱਛਦੇ ਪਏ ਆ ਕਿ ਬੁਢਲਾਡੇ ਤੋਂ ਆਇਆ, ਜਲੰਧਰ ਆਇਆ ਹੋਏਗਾ, ਕਿਸੇ ਬੇਸ ਤੋਂ ਆਇਆ ਜਾਂ ਜਲੰਧਰ ਕੰਮ ਕਰਨ ਆਇਆ ਜਾਂ ਕੁਝ ਕਰਨ ਆਇਆ।
ਹੂੰ
ਬੰਦਾ ਜੇ ਖਾਦੀ ਪੀਤੀ ਜਾਂ ਕੁਝ ਵੀ ਆ, ਬੰਦਾ ਇਹ ਤਾਂ ਦੱਸੂਗਾ ਕਿ ਮੈਂ ਇੱਥੇ ਕੰਮ ਕਰਦਾ। ਚਾਹੇ ਅਸੀਂ ਖਾਦੀ ਖਾਦੀ ਪੀਤੀ ਹੈ, ਮੈਂ ਇੱਥੋਂ ਪਟਿਆਲੇ ਚੱਲ ਜਾਣਾ। ਅਗਰ ਮੈਂ ਪਟਿਆਲੇ ਕੋਈ ਇਦਾਂ ਦਾ ਕੰਮ ਹੁੰਦਾ ਤਾਂ ਬੰਦਾ ਕੋਈ ਮੈਨੂੰ ਪੁੱਛੂਗਾ ਤੂੰ ਪਟਿਆਲੇ ਕੀ ਕਰਨ ਆਇਆ, ਤਾਂ ਅਸੀਂ ਇਹ ਦੱਸੂਗਾ ਕੋਈ ਆਹ ਕੰਮ ਕਰਨ ਆਇਆ, ਆਹ ਕੰਮ ਕਰਨ ਆਇਆ, ਆਹ ਕੰਮ। ਉਹ ਤਾਂ ਕੁਝ ਦੱਸ ਹੀ ਨਹੀਂ ਰਿਹਾ, ਉਹ ਤਾਂ ਸਿਰਫ ਇਹੀ ਕਹਿ ਰਿਹਾ ਕਿ ਮੈਂ ਬੁਢਲਾਡੇ ਤੋਂ ਆਇਆ, ਗਲਤੀ ਹੋ ਗਈ, ਬੁਢਲਾਡੇ ਤੋਂ ਆਇਆ। ਆਪਣਾ ਨਾਮ ਵੀ ਨਹੀਂ ਦੱਸਦਾ ਪਿਆ, ਮੀਡੀਆ ਨੂੰ ਵੀ ਨਹੀਂ ਦੱਸਦਾ ਪਿਆ।
ਕਿੰਨੀ ਦੇਰ ਦਾ ਤੁਹਾਡੇ ਘਰ ਦੇ ਅੰਦਰ ਵੜਿਆ ਹੋਇਆ ਬੰਦਾ ਇਹ? ਕਿੰਨੀ ਦੇਰ ਦਾ ਵੜਿਆ?
ਇਹ ਸਰ ਹੁਣ ਘੰਟਾ ਤੇ ਦੇਖ ਲਓ ਤੁਸੀਂ ਇੱਕ ਹੋ ਗਿਆ ਤੇ ਦਸ ਕੁ ਮਿੰਟ ਤੁਸੀਂ ਹੋਰ ਲਾ ਲਓ, ਇੱਕ ਘੰਟਾ ਦਸ ਮਿੰਟ ਦਾ ਕੰਮ ਹੋਇਆ ਪਿਆ ਜੀ ਹਲੇ।
ਅੱਛਾ ਜੀ। ਤੋ ਦੇਖ ਸਕਦੇ ਹੋ ਕਿ ਇਹ ਵਿਅਕਤੀ ਜਿਹੜਾ
ਕਿੱਦਾਂ ਦੇਖ ਰਹੇ ਹੋ ਭਾਈ?
ਸੋ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਆ ਜਿਹੜਾ ਕਿ ਮੇਨ ਰੋਡ ਆ ਜਿਹੜੀ ਮਾਲਟੋ ਵਾਲੀ, ਉਸ ਰੋਡ ਦੇ ਅੰਦਰੋਂ ਜਿਹੜਾ ਕਿ ਅ, ਜਿਹੜੀ ਕੋਠੀ ਸੀ, ਸੋ ਕੋਠੀ ਦੇ ਅੰਦਰ ਜਿਹੜਾ ਕਿ ਇੱਕ ਵਿਅਕਤੀ ਅ, ਜਿਹੜਾ ਕਿ ਐਂਟਰ ਹੋ ਜਾਂਦਾ। ਸੋ ਅ, ਅ, ਜਿਹੜਾ ਖੁਦ ਮੰਨ ਵੀ ਰਿਹਾ ਕਿ ਮੈਂ ਜਿਹੜਾ ਕਿ ਡਰਿੰਕ ਕੀਤੀ ਹੋਈ ਹੈ। ਸੋ ਇੱਥੇ ਕੋਠੀ ਦੇ ਅੰਦਰ ਐਂਟਰ ਹੋ ਜਾਂਦਾ। ਸੋ ਘਰ ਦੇ ਅੰਦਰ ਲੇਡੀ ਸੀਗੇ, ਸੋ ਉਹਨਾਂ ਵੱਲੋਂ ਜਿਹੜਾ ਕਿ ਅ, ਫੋਨ ਕੀਤਾ ਜਾਂਦਾ ਤੇ ਅ, ਜਿਹੜਾ ਕਿ ਹਸਬੈਂਡ ਉਹਨਾਂ ਦਾ ਆ ਜਾਂਦਾ ਔਰ ਅ, ਜਿਹੜਾ ਕਿ ਲੜਕਾ ਜਿਹੜਾ ਸੀਗਾ ਤੇ ਜਾਂ ਉਹਨਾਂ ਨਸ਼ੇੜੀ ਆ ਜਾਂ ਚੋਰ ਆ, ਜਿਹਨੂੰ ਜਿਹੜਾ ਕਿ ਇੱਥੇ ਅ, ਬੰਨ੍ਹ ਦਿੱਤਾ ਗਿਆ।
ਦੀਆਂ ਸਿੱਧੀਆਂ ਤਸਵੀਰਾਂ ਇਸ ਵੇਲੇ ਤੁਹਾਨੂੰ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਔਰ ਦੇਖ ਸਕਦੇ ਹੋ ਕਿ ਜਿਹੜਾ ਵਿਅਕਤੀ ਦਾ ਕਹਿਣਾ ਕਿ ਮੈਂ ਬੁਢਲਾਡੇ ਤੋਂ ਆਇਆ, ਆਪਣੇ ਆਪ ਨੂੰ ਖੋਲ ਲਿਆ ਜੀ, ਆਪਣੇ ਆਪ ਨੂੰ ਖੋਲ ਕੇ ਜਿਹੜਾ ਬੈਠ ਗਿਆ ਬੰਦਾ, ਜਿਹੜਾ ਵਿਅਕਤੀ ਹੈ ਮੌਕੇ ਤੇ ਆਪਣੇ ਆਪ ਨੂੰ ਖੋਲ ਕੇ ਜਿਹੜਾ ਬੈਠ ਗਿਆ। ਹਾਂਜੀ, ਕੀ ਕਹਿਣਾ ਚਾਹੁੰਦੇ ਭਾਜੀ ਹੁਣ ਤੁਸੀਂ?
ਬਿਲਕੁਲ ਦੇਖ ਸਕਦੇ ਹੋ ਕਿ ਆਰਾਮ ਫਰਮਾਇਆ ਜਾ ਰਿਹਾ ਮੰਜੀ ਦੇ ਉੱਤੇ ਚੋਰ ਵੱਲੋਂ।
ਪੰਜਾਬ ਆਪਣੀ
ਤੜਕੇ, ਅੱਛਾ ਤੜਕੇ ਜਾਣਾ ਤੇ ਰਾਤ ਸੋਣਾ ਵਾ।
ਰਾਤ ਇੱਥੇ ਸੋਣਾ ਚ
ਉਹ ਕਹਿੰਦੇ ਅਸੀਂ ਤੁਹਾਨੂੰ ਜਾਣਦੇ ਨਹੀਂ, ਤੁਸੀਂ ਤੜਕੇ ਜਾਣਾ ਤੇ ਰੋਟੀ ਖਾ ਕੇ ਜਾਣੀ, ਸਵੇਰ ਦੀ ਨਾਸ਼ਤਾ ਕਰਕੇ ਜਾਣਾ।
ਨਾ ਨਾ, ਤੜਕੇ।
ਹਾਂਜੀ, ਨਹੀਂ ਉਹ ਕਹਿੰਦੇ ਤੁਹਾਨੂੰ ਜਾਣਦੇ ਨਹੀਂ, ਤੁਹਾਨੂੰ ਤੜਕੇ ਤਾਂ ਕਿਉਂ ਰੱਖਣ ਘਰ ਆਪਣੇ? ਨਾਨਕੇ ਆਏ ਵੀ ਤੁਸੀਂ?
ਪੰਜਾਬ ਨਿਊਜ਼ ਅਪਡੇਟ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਗੌਰਵ। ਦੱਸਦੀ ਹੈ ਕਿ ਇੱਕ ਚੋਰ ਫੜਿਆ ਹੈ, ਪੂਰਾ ਵੀਆਈਪੀ ਟ੍ਰੀਟਮੈਂਟ ਦਿੱਤਾ ਜਾ ਰਿਹਾ ਹੈ ਤੇ
ਭਾਜੀ, ਉਹ ਕਹਿੰਦੇ ਤੜਕੇ
ਉਹ ਕਹਿੰਦਾ ਮੈਂ ਤੜਕੇ ਜਾਣਾ ਜੀ।
ਆਇਆ ਗਿਆ ਹੈ ਵਿਅਕਤੀ ਨੂੰ।
ਕਹਿੰਦਾ ਮੈਂ ਤੜਕੇ ਜਾਣਾ ਵਾ।
ਭਾਜੀ ਕੀ ਨਾਮ ਹੈ ਜੀ?
ਤੁਸੀਂ ਦੇਖੋ ਹੁਣ ਸਰ, ਤੁਹਾਨੂੰ ਦੱਸਦਾ ਪਿਆ।
ਉਹ ਕਹਿੰਦਾ ਤੜਕੇ ਜਾਣਾ ਵਾ, ਤੁਸੀਂ ਕਹਿੰਦੇ ਹੋ
ਤੜਕੇ ਜਾਣਾ, ਹੁਣ ਮੇਰੇ ਰਿਸ਼ਤੇਦਾਰ ਆਉਂਦੇ ਪਏ ਨੇ ਜੀ।
ਹੂੰ
ਦੇਖ ਸਕਦੇ ਹੋ ਕਿ ਬੰਦੇ ਨੇ ਆਪਣੇ
ਸੋ ਬਿਲਕੁਲ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਮਾਡਲ ਟਾਊਨ ਦੀਆਂ। ਤੁਹਾਨੂੰ ਦੱਸ ਦਈਏ ਕਿ ਮੇਨ ਰੋਡ ਦੇ ਉੱਪਰ ਨਾਲ ਹੀ ਕੋਠੀ ਹੈ। ਆ ਕੋਠੀ ਦੇ ਅੰਦਰ ਇੱਕ ਜਿਹੜਾ ਕਿ ਵਿਅਕਤੀ ਜਿਹੜਾ ਕਿ ਵੜ ਜਾਂਦਾ। ਸੋ ਜਦੋਂ ਇਹਨਾਂ ਨੂੰ ਸ਼ੱਕ ਪੈਂਦਾ, ਜਦੋਂ ਉਹਦੇ ਕੋਲ ਪੁੱਛਿਆ ਜਾਂਦਾ ਤੇ ਆ ਕੋਈ ਸਹੀ ਜਵਾਬ ਨਹੀਂ ਦਿੰਦਾ। ਸੋ ਜਦੋਂ ਜੈਂਟਸ ਜਿਹੜੇ ਘਰ ਆਉਂਦੇ, ਸੋ ਉਹਨਾਂ ਵੱਲੋਂ ਇਹਨੂੰ ਬੰਨ੍ਹ ਦਿੱਤਾ ਜਾਂਦਾ, ਫਿਲਹਾਲ ਮੰਜੀ ਤੇ ਬੰਨ੍ਹ ਦਿੱਤਾ। ਫਿਲਹਾਲ ਇਸ ਗੱਲ ਦਾ ਕੋਈ ਪਤਾ ਨਹੀਂ ਚੱਲ ਪਾ ਰਿਹਾ ਕਿ ਇਹ ਚੋਰ ਹੈ ਜਾਂ ਅ, ਨਸ਼ੇ ਨਸ਼ੇੜੀ ਹੈ ਕੋਈ ਜਿਹੜਾ ਕਿ ਘਰ ਦੇ ਅੰਦਰ ਵੜ ਗਿਆ।
ਤੜਕੇ ਤੜਕੇ ਘਰ ਬੁਢਲਾਡਾ ਤੋਂ ਆਏ ਆ ਔਰ ਪਰਿਵਾਰ ਜਿਹੜਾ
ਸੋ ਜਲੰਧਰ ਦੀ ਵੱਡੀ ਅਪਡੇਟ ਤੁਹਾਨੂੰ ਸਾਂਝੀ ਕੀਤੀ ਜਾ ਰਹੀ ਹੈ। ਰੰਗੇ ਹੱਥੀਂ ਜਿਹੜਾ ਚੋਰ ਫੜ ਲਿੱਤਾ ਗਿਆ, ਘਰ ਦੇ ਅੰਦਰ ਵੜ ਜਿਹੜਾ ਵੜ ਕੇ ਤੁਹਾਨੂੰ ਦੱਸ ਦਈਏ ਜਿਹੜਾ
ਤੁਸੀਂ ਦੇਖ ਸਕਦੇ ਹੋ ਘਰ ਦੇ ਵਿੱਚ ਕਿੰਨੇ
ਸੋ ਕਿਉਂਕਿ ਉਹ ਖੁਦ ਵੀ ਕਹਿ ਰਿਹਾ ਕਿ ਮੈਂ ਜਿਹੜਾ ਕਿ ਡਰਿੰਕ ਕੀਤੀ ਹੋਈ ਹੈ, ਸੋ ਹੋ ਸਕਦਾ ਕਿ ਅ, ਨਸ਼ੇ ਜ਼ਿਆਦਾ ਨਸ਼ੇ ਕਰਕੇ ਜਿਹੜਾ ਕਿ ਘਰ ਦੇ ਅੰਦਰ ਵੜ ਗਿਆ ਜਾਂ ਹੋ ਸਕਦਾ ਚੋਰ ਹੋਵੇ। ਫਿਲਹਾਲ ਇਸ ਗੱਲ ਦਾ ਇਹ ਕੋਈ ਅ, ਪਤਾ ਨਹੀਂ ਚੱਲ ਪਾ ਰਿਹਾ। ਅ, ਲੇਕਿਨ ਤੁਹਾਨੂੰ ਇਹ ਦੱਸ ਦਈਏ ਕਿ ਅ, ਕੋਈ ਵੀ ਜਿਹੜੀ ਘਟਨਾ ਇਸ ਤਰ੍ਹਾਂ ਦੀ ਕੋਈ ਘਟ ਸਕਦੀ ਹੈ, ਕਿਉਂਕਿ ਅ, ਦੇਖ ਸਕਦੇ ਹੋ ਮਾਡਲ ਟਾਊਨ ਕਾਫੀ ਪੋਸ਼ ਏਰੀਆ ਜਿਹੜਾ ਸ਼ਹਿਰ ਜਲੰਧਰ ਦਾ। ਸੋ ਉੱਥੇ ਮੇਨ ਰੋਡ ਦੇ ਉੱਪਰ ਕੋਠੀ ਹੈ, ਕੋਠੀ ਦੇ ਅੰਦਰ ਜਿਹੜਾ ਕਿ ਇੱਕ ਅ, ਵਿਅਕਤੀ ਵੜ ਜਾਂਦਾ। ਔਰ ਅ, ਤੁਹਾਨੂੰ ਪੁਲਿਸ ਦਾ ਵੀ ਦੱਸ ਦਈਏ ਕਿ ਇੱਕ ਘੰਟੇ ਤੋਂ ਉੱਪਰ ਹੋ ਗਿਆ ਪੁਲਿਸ ਨੂੰ ਫੋਨ ਕੀਤਾ, ਲੇਕਿਨ ਫਿਲਹਾਲ ਜਿਹੜੀ ਪੁਲਿਸ ਮੌਕੇ ਤੇ ਨਹੀਂ ਪਹੁੰਚੀ।
ਸਵੇਰੇ ਜਾਣਾ? ਦੇਖੋ ਜੀ, ਕਹਿੰਦਾ ਸਵੇਰੇ ਜਾਣਾ, ਤੁਹਾਨੂੰ ਦੱਸ ਦਈਏ।
ਸਾਡੇ ਨਾਲ ਬਣੇ ਰਹੇ, ਤੁਹਾਡਾ ਬਹੁਤ ਧੰਨਵਾਦ।
ਜਾਣਾ ਕਿੱਥੇ ਆ? ਘਰ ਕਿੱਥੇ ਆਪਣਾ?
ਬਰਨਾਲਾ ਬਈ। ਹੱਲੇ ਤੱਕ ਪੁਲਿਸ ਪ੍ਰਸ਼ਾਸਨ ਨਹੀਂ ਆਇਆ।
ਅੱਛਾ, ਇੱਥੇ ਕੀ ਕਰਨਾ ਇਹ?
ਥਾਣਾ ਡਿਵੀਜ਼ਨ ਨੰਬਰ ਛੇ ਦੀ ਪੁਲਿਸ ਨੂੰ
ਭੁਲੇਖੇ ਨਾਲ ਆ ਬਈ।
ਭੁਲੇਖੇ ਨਾਲ ਆ ਗਿਆ ਇਹਦੇ ਘਰ।
ਜਿਹੜੀ ਇਤਲਾਹ ਦੇ ਦਿੱਤੀ ਨੇ ਜਲੰਧਰ ਦੀਆਂ, ਜਲੰਧਰ ਦਾ ਮਾਡਲ ਟਾਊਨ ਕਿ
ਬਰਨਾਲੇ ਤੋਂ ਭੁਲੇਖੇ ਨਾਲ ਜਲੰਧਰ ਆ ਗਏ। ਸੋ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਕਿ ਅ, ਵਿਅਕਤੀ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਉਹ ਭੁਲੇਖੇ ਨਾਲ ਜਿਹੜਾ ਬਰਨਾਲੇ ਤੋਂ ਜਿਹੜਾ ਕਿ ਅ, ਜਲੰਧਰ ਆ ਗਿਆ।
ਉਹਦੇ ਵੱਲੋਂ
ਫਿਲਹਾਲ ਜਿਹੜਾ ਕਿ ਹੁਣ ਆਰਾਮ ਫਰਮਾਇਆ ਜਾ ਰਿਹਾ।
ਮੈਂ ਸਵੇਰੇ ਘਰ ਨਹੀਂ ਜਾਣਾ, ਇੱਥੇ ਹੀ
ਸੋ ਪੈਰ ਉਹਦੇ ਬੰਨੇ ਹੋਏ ਨੇ ਔਰ ਇਹਦਾ ਇਹ ਵੀ ਕਹਿਣਾ ਕਿ ਮੈਂ ਸਵੇਰੇ ਇੱਥੋਂ ਜਾਊਂਗਾ।
ਨਾਲ ਬੈਠਾ ਹੋਇਆ ਤੁਹਾਨੂੰ ਦੱਸ ਦਈਏ ਚੋਰ ਤੋਂ ਦੱਸ ਦਈਏ ਘਰ ਦੇ ਵਿੱਚ ਜਿਹੜਾ ਦੱਸਿਆ ਜਾ ਰਿਹਾ ਕਿਰਾਏਦਾਰ ਰਹਿੰਦੇ ਨੇ।
ਜਿਹੜੇ ਲਟੇਰੇ ਨੇ ਲੁੱਟਣ ਆਉਂਦੇ ਨੇ ਤੇ ਘਰ ਰਾਤ ਵੀ ਰਹਿ ਕੇ ਜਾਂਦੇ ਜੀ। ਦੇਖ ਸਕਦੇ ਹੋ ਕਿ ਕਹਿੰਦਾ ਰਾਤ ਰਹੂੰਗਾ।
ਸੋ ਬਿਲਕੁਲ ਤਸਵੀਰਾਂ ਤੁਹਾਡੇ ਨਾਲ ਮਾਡਲ ਟਾਊਨ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਇੱਕ ਵਿਅਕਤੀ ਨੂੰ ਜਿਹੜਾ ਕਿ ਘਰ ਜਿਹੜਾ ਵੜ ਗਿਆ ਸੀ, ਸੋ ਉਹਨੂੰ ਅ, ਫੜ ਕੇ ਜਿਹੜਾ ਕਿੱਥੇ ਬੰਨ੍ਹ ਦਿੱਤਾ ਗਿਆ।
ਏਦਾਂ ਦੇ ਵਿਅਕਤੀਆਂ ਤੋਂ ਤੁਸੀਂ ਬਚ ਕੇ ਰਹੋ, ਆਪਣੇ ਲਾਜ ਰੱਖਿਆ ਕਰੋ, ਕਿਉਂਕਿ ਏਦਾਂ ਦੇ ਜਲੰਧਰ ਦੇ ਵਿੱਚ ਕਈ ਬਾਹਰੀ ਇਲਾਕਿਆਂ ਤੋਂ ਲੋਕ ਆ ਕੇ ਜਿਹੜੇ ਦੂਰੋਂ ਦੂਰੋਂ, ਜਿੱਦਾਂ ਵਿਅਕਤੀ ਕਹਿ ਰਿਹਾ ਮੈਂ ਬੁਢਲਾਡਾ ਤੋਂ ਆਇਆ ਹਾਂ, ਸਾਨੂੰ ਨਹੀਂ ਪਤਾ ਕਿੱਥੋਂ ਆਇਆ, ਪਰ ਏਦਾਂ ਦੇ ਵਿਅਕਤੀ ਦੇ ਘਰ ਜਿਹੜਾ ਪੋਸ਼
ਸੋ ਜਿਹੜਾ ਆਪਣੇ ਆਪ ਨੂੰ ਕਹਿ ਰਿਹਾ ਕਿ ਮੈਂ ਜਿਹੜਾ ਕਿ ਡਰਿੰਕ ਕੀਤੀ ਹੋਈ ਹੈ, ਉਹਦੇ ਕਰਕੇ ਮੈਂ ਭੁਲੇਖੇ ਨਾਲ ਬਰਨਾਲੇ ਤੋਂ ਜਲੰਧਰ ਆ ਗਿਆ ਔਰ ਜਲੰਧਰ ਆ ਕੇ ਕਹਿੰਦਾ ਮੈਂ ਭੁਲੇਖੇ ਨਾਲ ਹੀ ਇਹ ਕੋਠੀ ਦੇ ਅੰਦਰ ਵੜ ਗਿਆ।
ਚੋਰ ਆ ਘਰ ਦੇ ਅੰਦਰ ਵੜਿਆ, ਦਰਵਾਜ਼ਾ ਖੋਲ ਕੇ ਅੰਦਰ ਵੜ ਗਿਆ।
ਇਲਾਕੇ ਦੇ ਵਿੱਚ ਮਾਡਲ ਟਾਊਨ ਦੇ ਵਿੱਚ ਵੜ ਗਿਆ ਔਰ ਉਹਦੇ ਵੱਲੋਂ ਜਿਹੜਾ ਕਿਹਾ ਜਾ ਰਿਹਾ ਕਿ ਮੈਂ ਘਰ ਨਹੀਂ ਜਾਣਾ, ਮੈਂ ਸਵੇਰੇ ਘਰ ਜਾਊਂਗਾ।
ਤੁਹਾਨੂੰ ਦੱਸਦੇ ਕਿਰਾਏਦਾਰਾਂ ਨੇ ਜਿਹੜੀ ਤੁਹਾਨੂੰ ਦੱਸ ਦਈਏ ਮੌਕੇ ਤੇ ਜਿਹੜੀ ਪੁਲਿਸ ਨੂੰ ਜਿਹੜੀ ਸੂਚਨਾ ਦੇ ਦਿੱਤੀ ਗਈ ਹੈ, ਇੱਕ ਘੰਟਾ ਹੋ ਗਿਆ, ਪੁਲਿਸ ਨੇ ਇੱਥੇ ਮੌਕੇ ਤੇ ਪਹੁੰਚੀ।
ਔਰ ਏਦਾਂ ਘਰਾਂ ਦੇ ਵਿੱਚ ਵੜ ਕੇ ਏਦਾਂ ਦੇ ਲੋਕ
ਸੋ ਤੁਹਾਨੂੰ ਦੱਸ ਦਈਏ ਕਿ ਪੀਸੀਆਰ ਨੂੰ ਜਿਹੜਾ ਕਿ ਇਹਨਾਂ ਵੱਲੋਂ ਜਿਹੜਾ ਕਿ ਫੋਨ ਕੀਤੇ ਗਿਆ, ਲੇਕਿਨ ਇੱਕ ਘੰਟੇ ਤੋਂ ਉੱਪਰ ਹੋ ਗਿਆ, ਲੇਕਿਨ ਅ, ਜਿਹੜੀ ਪੁਲਿਸ ਹੈ ਫਿਲਹਾਲ ਮੌਕੇ ਤੇ ਪੀਸੀਆਰ ਟੀਮ ਮੌਕੇ ਤੇ ਨਹੀਂ ਪਹੁੰਚੀ।
ਤੋਂ ਜਿਹੜੇ
ਛੇ ਸੌ ਸਤਾਹਠ ਆਰ ਜਿਹੜਾ ਮਾਡਲ ਟਾਊਨ
ਤੇ ਮੈਂ ਕਿਹਾ ਜੀ ਪੀਸੀਆਰ ਦੀ ਕਾਲ ਆ ਰਹੀ ਹੈ, ਲੇਕਿਨ ਆ ਰਹੀ ਸੀ ਆਪਣੇ ਭਰਾ ਦੀ ਕਾਲ
ਜਿਹੜਾ ਵਿਅਕਤੀ ਫੜਿਆ ਹੋਇਆ
ਅੱਛਾ,
ਦੀ ਆ ਰਹੀ ਸੀ ਆਪਣੇ
ਔਰ ਦੇਖ ਸਕਦੇ ਹੋ ਕਿ ਹੁਣ
ਇਹਦੇ
ਭਰਾਵਾਂ ਦੀ ਕਾਲ।
ਇੱਕ ਪਾਸਾ ਲੈ ਲਿਆ ਜੀ।
ਏਦਾਂ ਟੋਰ ਤੇ ਬੈਠਾ ਜਿੱਦਾਂ ਮਾਸੀ ਦੇ ਵਿਆਹ ਤੇ ਆਇਆ।
ਹੁਣ ਤੁਸੀਂ ਦੇਖੋ ਸਰ, ਤੁਹਾਡੇ ਸਾਹਮਣੇ ਤੁਹਾਨੂੰ ਬੁਲਾਇਆ ਤਾਂ ਪੁਲਿਸ ਨੂੰ ਦਿਖਾਵਾਂਗੇ। ਆ ਦੇਖੋ ਕਿੱਦਾਂ ਬੈਠੇ, ਤਾਂ ਬਾਕੀ ਆਪਣੀ ਮੀਡੀਆ ਦਿਖਾਊਗੀ
ਸਵੇਰੇ ਜਾਣਾ
ਹਾਂ,
ਕਿ ਚੋਰ ਏਦਾਂ ਵੀ ਚੋਰ ਬੈਠਦੇ ਆ ਕੇ ਘਰਾਂ ਦੇ ਵਿੱਚ, ਜਿਹੜਾ ਮਰਜ਼ੀ ਆ ਕੇ ਏਦਾਂ ਲੇਟ ਜੂਗਾ ਕੇ।
ਅੱਛਾ, ਉਹੀ ਗੱਲ ਕਿਤੇ।
ਬਈ ਤੁਹਾਨੂੰ ਤੁਹਾਡੀ ਵਾਈਫ ਨੇ ਦੱਸਿਆ ਸੀ?
ਕਿ ਸਾਡੀ ਵਾਈਫ ਨੇ ਸਾਨੂੰ ਫੋਨ ਕੀਤਾ, ਮਕਾਨ ਮਾਲਕ ਸਾਡੇ ਗੁਰਦੁਆਰਾ ਸਾਹਿਬ ਗਏ ਤੇ ਡੇਲੀ ਸ਼ਾਮਾਂ ਨੂੰ ਗੁਰਦੁਆਰਾ ਸਾਹਿਬ ਜਾਂਦੇ ਆ। ਕੱਲ ਨੂੰ ਅੱਜ ਬੰਦਾ ਆਇਆ ਆ, ਤੁਹਾਡੇ ਸਾਹਮਣੇ ਕਹਿ ਰਿਹਾ ਮੈਂ ਸਵੇਰੇ ਜਾਊਂਗਾ, ਠੀਕ ਹੈ।
ਹਾਂਜੀ ਹਾਂਜੀ ਬਿਲਕੁਲ ਜੀ।
ਅੱਜ ਬੰਦੇ ਇਸ ਬੰਦੇ ਨੇ ਸਾਰੇ ਬੰਦਿਆਂ ਨੂੰ ਪਰਖ ਲਿਆ, ਦੇਖ ਲਿਆ, ਠੀਕ ਹੈ, ਪਰਖ ਲਿਆ, ਦੇਖ ਲਿਆ।
ਹਾਂਜੀ, ਕੱਲ ਕੋਈ ਘਟਨਾ ਹੋ ਜਾਂਦੀ ਉਹ ਕੋਈ ਗੱਲ।
ਦੇਖੋ, ਅਗਲੇ ਬੰਦੇ ਨੇ ਸਾਰਾ ਕੁਝ ਦੇਖ ਲਿਆ, ਇਸ ਘਰ ਦੇ ਵਿੱਚ ਕੌਣ ਕੌਣ ਹੈ, ਕਿੱਦਾਂ ਕਿੱਦਾਂ ਹੈ, ਕੌਣ ਕੌਣ ਰਹਿੰਦਾ, ਠੀਕ ਹੈ ਜੀ।
ਭੇਦ ਪਾ ਲਿਆ ਉਹਨੇ ਸਾਰਾ।
ਕੱਲ ਨੂੰ ਇਹ ਬੰਦਾ ਕੋਈ ਹੋਰ ਬੰਦੇ ਲਿਆ ਕੇ ਘਰ ਦੇ ਵਿੱਚ ਆ ਕੇ ਵਾਰਦਾਤ ਕਰ ਦੇਵੇ।
ਹਾਂਜੀ
ਘਰ ਦੇ ਲੇਡੀਜ਼ ਇਕੱਲੀਆਂ ਰਹਿੰਦੀਆਂ ਜੀ। ਹੁਣ ਮਕਾਨ ਮਾਲਕ ਨੇ ਸਾਡੇ ਬਜ਼ੁਰਗ ਨੇ, ਉਹ ਤਾਂ ਤੁਹਾਡੇ ਸਾਹਮਣੇ ਦੇਖੇ ਹੀ ਆ।
ਹਾਂਜੀ ਹਾਂਜੀ ਬਿਲਕੁਲ। ਹਾਂਜੀ ਹਾਂਜੀ।
ਅੰਕਲ ਆਂਟੀ ਉਹ ਬਜ਼ੁਰਗ ਰਹਿੰਦੇ, ਉਹ ਅੰਦਰ ਰਹਿੰਦੇ ਆ, ਅਸੀਂ ਪਰਲੇ ਪਾਸੇ ਰਹਿੰਦੇ ਆ। ਇਹ ਬੰਦਾ ਪੂਰੇ ਘਰ ਇਹਨੇ ਚਾਰੋਂ ਪਾਸੇ ਇਹਨੇ ਖੋਲ ਕੇ, ਇਹਨੇ ਘੁੰਮ ਕੇ, ਇਹਨੇ ਬੰਦੇ ਦੇਖ ਕੇ ਪਹਿਲੇ ਕੁਰਸੀ ਤੇ ਬਹਿ ਗਿਆ। ਕੁਰਸੀ ਤੇ ਬਹਿਣ ਦੇ ਬਾਅਦ ਆ ਮੰਜਾ ਡਾਇਆ।
ਅੱਛਾ, ਬੜੀ ਬੜੀ ਟੋਰ ਨਾਲ ਬੈਠਾ ਆਣ ਕੇ।
ਮ- ਹਾਂ, ਮੰਜਾ ਡਾਲਿਆ, ਮੰਜਾ ਆਪ ਡਾਇਆ,
ਮੰਜਾ ਵੀ ਇਹਨੇ ਆਪ ਹੀ ਡਾਇਆ ਜੀ?
ਆਹ ਦੇਖੋ ਜੀ, ਮੰਜਾ ਢਾ ਕੇ ਆਪ ਜਿਹੜਾ।
ਮੰਜਾ ਵੀ ਆਪ ਡਾਇਆ, ਮੰਜਾ ਵੀ ਆਪ ਡਾ ਕੇ ਆਰਾਮ ਨਾਲ ਲੇਟਿਆ।
ਹਾਂਜੀ।
ਘਰ ਦੀ ਨੇ ਜਦ ਫੋਨ ਕਰਿਆ, ਮੈਂ ਤੂੰ ਕੁੰਡੀ ਲਾ ਦੇ, ਮੈਂ ਦੋ ਮਿੰਟ ਜਾਊਂ ਆ ਬੱਸ ਸਟੈਂਡ ਤੋਂ ਇੱਥੇ ਆਉਂਦਾ ਦੋ ਮਿੰਟ ਡੇਢ ਮਿੰਟ ਲੱਗਦਾ। ਮੈਂ ਭਜਾ ਕੇ ਸਿੱਧਾ ਘਰੇ ਆ ਕੇ ਇਹਦੀ ਛਾਤੀ ਤੇ ਮੈਂ ਬੈਠਿਆ ਬਹਿ ਗਿਆ। ਇਹਨੂੰ ਚ- ਮੈਂ ਕੁੜੀ ਨੂੰ ਕਿਹਾ ਤੂੰ ਲੱਤਾਂ ਬੰਨ। ਇਹਦੀਆਂ ਤਿੰਨ ਵਾਰੀ ਅਸੀਂ ਲੱਤਾਂ ਬੰਨ ਚੁੱਕੇ ਆ।
ਅੱਛਾ।
ਲੇਕਿਨ ਇਹ ਬੰਦੇ ਨੇ ਤਿੰਨੋਂ ਵਾਰੀ ਲੱਤਾਂ ਛੁਡਾ ਲੀਆਂ।
ਅੱਛਾ, ਤੁਹਾਡੀ ਬੇਟੀ ਤੁਹਾਡੀ ਬੇਟੀ ਨੇ ਤੇ ਤੁਸੀਂ ਖੁਦ ਹੀ ਬੰਨਿਆ ਇਹਨੂੰ ਆਪ ਹੀ?
ਹਾਂਜੀ, ਅਸੀਂ ਆਪ ਬੰਨਿਆ ਕੇ ਮੈਂ ਤੇ ਕੁੜੀਆਂ ਨੇ ਬੰਨਿਆ ਕੇ।
ਨਸ਼ਾ ਕੀ ਕੀਤਾ ਨਸ਼ਾ ਇਹਨੇ ਕੀ ਕੀਤਾ?
ਨਸ਼ਾ ਇਹਨੇ ਦਾਰੂ ਜੀ ਪੀਤੀ ਹੋਈ ਹੈ ਜੀ। ਆਹ ਦੇਖੋ ਤੁਹਾਡੇ ਸਾਹਮਣੇ ਟੌਰ ਨਾਲ ਟੌਰ ਨਾਲ ਦੇਖਦਾ ਪਿਆ ਤੁਹਾਡੇ ਸਾਹਮਣੇ।
ਅੱਛਾ। ਕਿੱਦਾਂ ਵੀਆਈਪੀ ਐਂਟਰੀ ਕੀਤੀ, ਆਣ ਕੇ ਕੁਰਸੀ ਤੇ ਬਹਿ ਗਿਆ, ਮੰਜਾ ਵੀ ਆਪ ਡਾਲਿਆ।
ਮੰਜਾ ਵੀ ਆਪ ਡਾਇਆ ਤੁਸੀਂ ਆਹ ਦੇਖ ਲਓ ਮੰਜਾ ਖੜਾ
ਭਾਜੀ, ਕਿਵੇਂ ਦੇਖਦੇ ਹੋ ਕਿ ਇਦਾਂ ਦੇ ਕੋਈ ਕੋਈ ਵੀ ਵਿਅਕਤੀ ਘਰ ਵੜ ਜੂ ਕਿਸੇ ਦੇ, ਜਿੱਦਾਂ ਇਹ ਬੰਦਾ ਤੁਹਾਡੇ ਘਰ ਵੜ ਆਇਆ?
ਭਾਜੀ, ਇਹ ਤਾਂ ਵੱਡੀ ਜਿੱਦ ਝੜ ਗਿਆ। ਕਹਿੰਦਾ ਮੈਂ ਸਵੇਰੇ- ਸਵੇਰੇ ਜਾਊਂਗਾ, ਕਹਿੰਦਾ ਮੈਂ ਤਾਂ ਰਹਿਣਾ ਇੱਥੇ।
ਉਹਦੇ ਜਿੱਦ ਤੇ ਅੜਿਆ ਪਿਆ।
ਸਵੇਰੇ ਜਾਊਂਗਾ, ਹੁਣ ਤੁਹਾਡੇ ਸਾਹਮਣੇ ਹੈ ਜੀ ਸਾਹਿਬ ਜੀ।
ਨਹੀਂ, ਤੁਹਾਨੂੰ ਤੁਸੀਂ ਕਦੀ ਦੇਖਿਆ ਇਹਨੂੰ ਤੁਹਾਡਾ ਵਾਗਾ ਵਾ?
ਨਹੀਂ ਨਹੀਂ ਸਾਹਿਬ,
ਫਿਰ ਕਿੱਦਾਂ ਕਹਿੰਦਾ ਸਵੇਰੇ ਜਾਣਾ ਸੀ, ਮੈਂ ਇੱਥੇ ਰਹਿਣਾ, ਰਾਤ ਮੰਜੇ ਤੇ ਲੰਮੇ ਪੈਣਾ ਵਾ?
ਪਤਾ ਨਹੀਂ ਕਿੱਦਾਂ ਜਾਣਾ ਜੀ। ਤਿੰਨ ਵਾਰੀ ਚਾਰ ਵਾਰੀ ਤਾਂ ਲੱਤਾਂ ਛੁਡਾਈਆਂ ਜੀ, ਲੱਤਾਂ ਮਸਾਂ ਤਾਂ ਲੱਤਾਂ ਬੰਨੀਆਂ ਜੀ।
ਤੇ ਮੰਜਾ-
ਆ ਤੁਹਾਡੇ ਸਾਹਮਣੇ ਹਲੇ ਵੀ ਬੰਨ ਕੇ ਰੱਖਿਆ ਹੋਇਆ।
ਮੰਜਾ ਵੀ ਤੁਸੀਂ ਆਪ ਡਾਇਆ, ਆਪ ਟੋਰ ਨਾਲ ਬੈਠੇ ਹੋ। ਜਾਣਾ ਕਦੋਂ ਤੁਸੀਂ?
ਸਵੇਰੇ ਆਉਂ।
ਸਵੇਰੇ ਜਾਣਾ?
ਅੱਛਾ, ਹੁਣ ਨਹੀਂ ਜਾਣਾ?
ਤੇ ਆਪਾਂ ਨਾਨਕੇ ਆਏ ਇੱਥੇ ਰਾਤ ਉੱਤਰਣਾ?
ਬਈ ਗਲਤੀ ਮ- ਮ-
ਤਸਵੀਰਾਂ ਇਸ ਵੇਲੇ ਤੁਹਾਨੂੰ ਜਲੰਧਰ ਦੇ ਮਾਡਲ ਟਾਊਨ ਤੋਂ ਸਾਂਝੇ ਕਰ ਰਹੇ ਹਾਂ, ਦੇਖ ਸਕਦੇ ਹੋ ਜਿਹੜਾ ਵਿਅਕਤੀ
ਸੋ ਬਿਲਕੁਲ ਦੇਖ ਸਕਦੇ ਹੋ ਕਿ ਉਹਦੇ ਵਿਅਕਤੀ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਮੈਂ ਸਵੇਰੇ ਇੱਥੋਂ ਜਾਣਾ, ਸੋ ਮੰਜਾ ਵੀ ਖੁਦ ਹੀ ਇਹਦੇ ਵੱਲੋਂ ਇੱਥੇ ਡਾਇਆ ਗਿਆ। ਸੋ
ਇਸ ਵੇਲੇ ਮਾਡਲ ਟਾਊਨ
ਇੱਕ ਮਿੰਟ, ਹੁਣ ਸਵੇਰੇ ਸਵੇਰੇ ਜਾਣਾ ਤੁਸੀਂ?
ਮੈਂ ਰਾਤ ਇੱਥੇ ਹੀ ਰਹਿਣਾ। ਇਹ ਪਤਾ ਨਹੀਂ ਕਿੱਥੋਂ ਆ ਕੇ ਇਹਨਾਂ ਦੇ ਘਰ ਵੜ ਗਿਆ।
ਤੇ ਡਿਨਰ ਫਿਰ ਇੰਤਜ਼ਾਮ ਕਰੀਏ ਡਿਨਰ ਕੋਈ ਚਿਕਨ, ਕੋਈ ਮਟਨ, ਕੁਛ?
ਮਾਰਨਾ ਮਾਰ ਲਓ ਭਰਾਵਾ, ਹੋਰ ਕੋ ਮੈਂ ਇੰਨਾ ਇੰਨਾ ਕੁ ਕੁਛ ਨਹੀਂ ਕਹਿ ਕਹਿ
ਅੱਛਾ, ਹੁਣ ਉਹਨਾਂ ਉਹਨਾਂ ਨੇ ਉਹਨਾਂ ਨੇ
ਤੁਸੀਂ ਸਵੇਰੇ ਜਾਣਾ?
ਸਵੇਰੇ ਆਉਂਗਾ ਭਰਾਵਾ।
ਹਾਂ, ਹੁਣ ਸਵੇਰੇ ਹੀ ਜਾਉਂਗੇ ਹਨਾ?
ਹਾਂ।
ਹੁਣ ਹੁਣ ਨਹੀਂ ਹੁਣ
ਮਾਰਨਾ ਮਾਰ ਲਓ।
ਕੋਈ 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 ਸਾਡੇ ਚੈਨਲ ਕੋਈ ਸਾਡੇ ਚੈਨਲ ਦਾ ਹੀ ਬੇਨਤੀ ਕਰਨਾ ਚਾਹੁੰਦੇ ਹੋ
ਰਹਿਣਾ ਇੱਥੇ ਹੀ ਹੈ।
ਨਾ, ਨਾ, ਨਾ।
ਪੰਜਾਬ ਦੇ ਲੋਕਾਂ ਨੂੰ? ਕੋਈ ਅਪੀਲ ਕਰਨੀ ਚਾਹੋ ਖਾਸ ਤੌਰ ਤੇ?
ਨਾ। ਨਾ ਨਾ, ਮਾਰਨਾ ਮਾਰ ਲਓ ਭਰਾਵਾ, ਹੁਣ ਕੁਛ
ਨਹੀਂ, ਹੁਣ ਇਹਨਾਂ ਨੇ ਪੁਲਿਸ ਕੰਪਲੇਂਟ ਕੀਤੀ ਹੈ, ਪੁਲਿਸ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਉਹ ਤਾਂ ਉਹ ਤਾਂ ਫਿਰ ਮਰਜ਼ੀ ਹੈ।
ਨਹੀਂ, ਕੱਲ ਨੂੰ ਕਿਸੇ ਹੋਰ ਘਰ ਜਾਓ, ਉਹਨਾਂ ਨੂੰ ਕੀ ਅਪੀਲ ਕਰਨਾ ਹੈ, ਤੁਹਾਡੇ ਲਈ ਕੀ ਤਿਆਰ ਕਰਕੇ ਰੱਖਣਾ ਪਹਿਲਾਂ?
ਭਰਾਵਾ, ਹੁਣ ਕੁਛ ਨਹੀਂ ਕਹੇਗਾ ਆਪਾਂ ਪੈਨੇ।
ਨਹੀਂ, ਤੁਸੀਂ ਦੱਸੋ ਕੋਈ ਅਪੀਲ ਕਰਨਾ ਚਾਹੁੰਦੇ ਹੋ ਲੋਕਾਂ ਨੂੰ?
ਅੱਛਾ, ਤੁਸੀਂ ਪੈਣਾ ਪੈਣਾ ਹੁਣ ਪੈਣਾ ਹੈ।
ਹੈ ਬਈ। ਹਾਂ ਬਈ।
ਪੈ ਜਾਓ। ਪੈ ਜਾਓ, ਪੈ ਜਾਓ, ਚਲੋ ਲੈ ਲਓ।
ਚਲੋ ਪੈ ਜਾਓ। ਸੋ ਜੋ ਉਹਦੇ ਵੱਲੋਂ ਕਿਹਾ ਜਾ ਰਿਹਾ ਕਿ ਮੈਂ ਤੁਹਾਨੂੰ ਪੈਣਾ ਹੈ, ਤੁਸੀਂ ਕਰਨਾ ਜੋ ਕਰਨਾ ਕਰ ਲਓ, ਮੈਂ ਤੇ ਇੱਥੇ ਹੀ ਪੈਣਾ ਹੈ।
ਬੰਦਾ ਇੱਥੇ ਹੀ ਸੌਣ ਲੱਗਾ, ਕਹਿੰਦਾ ਮੈਂ ਪੈਣ ਲੱਗਾ ਵਾ।
ਸੋ ਇਹਦੇ ਵੱਲੋਂ ਵੀ ਕਿਹਾ ਜਾ ਰਿਹਾ ਕਿ ਮੈਂ ਤੜਕੇ ਇੱਥੋਂ ਜਾਣਾ, ਮੈਂ ਹੁਣ ਨਹੀਂ ਇੱਥੋਂ ਜਾਣਾ।
ਜਲੰਧਰ ਦੇ ਮਾਡਲ
ਸੋ ਤਸਵੀਰਾਂ ਜਿਹੜੀਆਂ ਬਿਲਕੁਲ ਤੁਹਾਡੇ ਨਾਲ ਸਾਂਝੇ ਕਰ ਰਿਹਾ ਮਾਡਲ ਟਾਊਨ ਦੀਆਂ, ਜਿੱਥੇ ਕਿ ਇੱਕ ਕੋਠੀ ਦੇ ਅੰਦਰ ਇੱਕ ਵਿਅਕਤੀ ਵੜ ਜਾਂਦਾ। ਸੋ ਫਿਲਹਾਲ ਇਹ ਨਹੀਂ ਪਤਾ ਚੱਲ ਸਕਿਆ ਕਿ ਚੋਰ ਹੈ ਜਾਂ ਫਿਰ ਨਸ਼ੇੜੀ ਹੈ।
ਜਲੰਧਰ ਦੀ ਤੁਹਾਨੂੰ ਦੱਸ ਦਈਏ, ਨਸ਼ਾ ਕੀਤਾ ਹੋਇਆ ਤੁਹਾਨੂੰ ਦੱਸ ਦਈਏ, ਤਸਵੀਰਾਂ ਤੁਹਾਨੂੰ ਸਾਂਝੀਆਂ ਕੀਤੀਆਂ ਜਾ ਰਹੀਆਂ।
ਉਹ ਤਾਂ ਮਰਜ਼ੀ ਹੈ
ਅੱਛਾ।
ਠੀਕ ਹੈ।
ਉਹ ਤਾਂ ਅਸੀਂ ਥੋੜੀ ਬੰਨੇ ਆ ਭਾਜੀ, ਜਿਨ੍ਹਾਂ ਨੇ ਬੰਨੇ, ਜਿਨ੍ਹਾਂ ਦੇ ਘਰ ਆਏ ਉਹਨਾਂ ਨੇ ਬੰਨੇ ਆ।
ਉਹ ਮਰਜ਼ੀ ਹੈ ਭਰਾਵਾ।
ਸੋ ਦੇਖੋ ਕਿੱਡੀ ਟੋਰ ਦੇ ਨਾਲ
ਅੱਛਾ, ਹੁਣ ਫੇਰ ਇਹ ਘਰ ਦੇ ਨਾਲ ਗੱਲ ਕਰ ਲਈਏ ਤੁਹਾਡੇ, ਫਿਰ ਰੈਸਟ ਪੂਰਾ ਇੰਤਜ਼ਾਮ, ਗੱਦਾ ਗੁੱਦਾ ਵਿਛਾ ਦੇਣ ਇੱਥੇ।
ਨਾ, ਮਾਰਨਾ ਮਾਰ ਲੈ ਭਰਾਵਾ।
ਮਾ ਮੈਂ ਮਾਰਨਾ?
ਨਾ ਨਾ, ਮਾਰਨਾ ਮਾਰ ਲੈ।
ਪੁਲਿਸ ਆਊਗੀ ਹੁਣੇ ਥੋੜੀ ਦੇਰ ਚ, ਫੇਰ ਉਹ ਕਰੇਗੀ ਜੋ ਕਰਨਾ।
ਨਾ ਨਾ, ਮਾਰਨਾ ਮਾਰ ਲੈ।
ਉਹ ਨਹੀਂ ਭਰਾਵਾ, ਨਹੀਂ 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 ਨਹੀਂ, ਨਾ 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 ਨਾ, ਨਹੀਂ ਨਹੀਂ, ਮੈਂ ਕਿਉਂ ਮਾਰਾਂ?
ਨਾ ਨਾ, ਮਾਰਨਾ ਮਾਰ ਨਾ ਨਾ, ਮਾਰਨਾ।
ਨਾ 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 ਨਾ।
ਬਸ।
ਕਰਦੇ ਪਏ ਮਾਲ ਬੰਦ ਕਰ ਦੇ।
ਕੀ ਮੰਗ ਕੀ ਹੁਣ ਭਾਜੀ?
ਤੁਸੀਂ ਭਾਜੀ ਪੁਲਿਸ ਪੁਲਿਸ ਨੂੰ ਕੀ ਮੰਗ ਕਰਦੇ ਹੋ?
ਮਾਰਾ ਪੈਨਾ ਭਰਾਵਾ ਇੱਥੇ। ਮਾਰਨਾ ਮਾਰ ਲੈ ਭਰਾਵਾ ਯਾਰ, ਤੂੰ ਮੈਂ ਤਾਂ ਕਹੀ ਤਾਂ ਯਾਰ ਮਾਰਨਾ ਮਾਰ ਲੈ ਭਰਾਵਾ ਯਾਰ, ਹੋਰ ਕੋਈ।
ਹੈਂ?
ਉਹ ਕਹੀਦਾ ਹੀ ਨਾ ਮਾਰਨਾ ਮਾਰ ਲੈ ਭਰਾਵਾ, ਹੋਰ ਕੋਈ।
ਮੈਂ ਪੈਣਾ ਇੱਥੇ ਹੀ ਹੈ।
ਹਾਂ ਉਹੀ।
ਇੱਥੋਂ ਨਹੀਂ ਜਾਣਾ।
ਹੈ?
ਇੱਥੋਂ ਨਹੀਂ ਜਾਣਾ।
ਮਾਰਨਾ ਮਾਰ ਲੈ ਭਰਾਵਾ ਯਾਰ।
ਉਹ ਭਰਾਵਾ ਇੱਥੋਂ ਜਾਣਾ ਕਿ ਨਹੀਂ ਜਾਣਾ?
ਤੜਕੇ ਪਾਉ ਭਰਾਵਾ।
ਤੜਕੇ ਭਗੂਗਾ।
ਤੇ ਇਹ ਹੋਟਲ ਹੈ ਕੋਈ?
ਇਹ ਤਾਂ ਕਿਸੇ ਦਾ ਘਰ ਆ।
ਕਿਸੇ ਦੇ ਘਰ ਦੇ ਅੰਦਰ ਵੜਿਓ ਭਾਈ ਸਾਹਿਬ ਤੁਸੀਂ।
ਗਲਤੀ ਹੈ, ਮ- ਮੰਨ- ਮੰਨੀ ਦੇ ਨਾ ਵੀ ਗਲਤੀ ਹੈ, ਮੰਨੀ ਮੰਨੀ ਦੇ।
ਕੱਲ ਨੂੰ ਤੁਸੀਂ ਮਤਲਬ ਹੁਣ ਆਪਣੇ ਘਰੇ ਜਾਓਗੇ ਹਨਾ, ਘਰਦਿਆਂ ਨੇ
ਸੋ ਥੱਕ ਗਿਆ ਜੀ, ਥੱਕ ਗਿਆ ਬੰਦਾ, ਥੱਕ ਗਿਆ, ਅੰਦਰ ਵੜ ਕੇ ਥੱਕ ਗਿਆ। ਕਹਿੰਦਾ ਨਹੀਂ ਜਾਊਂਗਾ, ਰਾਤ ਇੱਥੇ ਰਹੂੰਗਾ।
ਸੋ ਦੇਖ ਸਕਦੇ ਹੋ ਕਿਸ ਤਰ੍ਹਾਂ ਮੰਜੀ ਦੇ ਉੱਤੇ ਆਰਾਮ ਫਰਮਾਇਆ ਜਾ ਰਿਹਾ ਵਿਅਕਤੀ ਵੱਲੋਂ।
ਜਲੰਧਰ ਸ਼ਹਿਰ ਨਾਲ ਪਿਆ ਪਿਆਰ।
ਜਿਹੜਾ ਚੋਰ ਹੈ ਜਾਂ ਨਸ਼ੇੜੀ ਹੈ, ਇਸ ਗੱਲ ਦਾ ਪਤਾ ਨਹੀਂ, ਲੇਕਿਨ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਆਰਾਮ ਫਰਮਾਇਆ ਜਾ ਰਿਹਾ ਇੱਥੇ।
ਬੁਢਲਾਡਾ ਤੋਂ ਆਏ ਬੰਦੇ ਨੂੰ ਜਲੰਧਰ ਸ਼ਹਿਰ ਨਾਲ ਹੋਇਆ ਪਿਆਰ। ਨਹੀਂ ਜਾਊਂਗਾ, ਨਹੀਂ ਜਾਊਂਗਾ, ਰਾਤ ਨਹੀਂ ਜਾਊਂਗਾ। ਲਾਸਟ ਕੋਈ ਕਹਿਣਾ ਚਾਹੁੰਦੇ ਹੋ, ਮੰਗ ਹੈਗੀ ਕੋਈ ਆਪਣੀ?
ਨਾ ਬਸ ਮੈਂ।
ਠੀਕ ਹੈ ਭਾਈ।
ਭਾਈ ਹੁਣ ਨੀਂਦ ਆਉਂਦੀ ਵੀ ਹੈ, ਸੌਣ ਲੱਗੇ ਹੋ?
ਹਾਂਜੀ।
ਚਲੋ ਸੋ ਜਾਓ ਫਿਰ, ਸੋ ਤਾਂ ਸਹੀ, ਫਿਰ ਪਤਾ ਤਾਂ ਚੱਲੇ ਸੁੱਤੇ ਪਏ।
ਸੋ ਇਹਨਾਂ ਤਸਵੀਰਾਂ ਤੋਂ
ਸੋ ਦੱਸਿਆ ਜਾ ਰਿਹਾ ਕਿ ਅ, ਬਰਨਾਲੇ ਤੋਂ ਜਿਹੜਾ ਵਿਅਕਤੀ ਨੇ ਦੱਸਿਆ ਕਿ ਮੈਂ ਬਰਨਾਲੇ ਤੋਂ ਆਇਆ ਔਰ ਭੁਲੇਖੇ ਨਾਲ ਜਿਹੜਾ ਕਿੱਥੇ ਆ ਗਿਆ ਔਰ ਭੁਲੇਖੇ ਨਾਲ ਹੀ ਜਿਹੜਾ ਕੀ ਹੈ ਘਰ ਦੇ ਅੰਦਰ ਵੜ ਗਿਆ। ਸੋ ਜੋ ਬਹੁਤ ਗਲਤੀਆਂ ਜਿਹੜੀਆਂ ਇਹਦੇ ਵੱਲੋਂ ਹੋਈਆਂ, ਅੱਜ ਗਲਤੀ ਨਾਲ ਬਰਨਾਲੇ ਤੋਂ ਜਲੰਧਰ ਆ ਗਿਆ ਔਰ ਗਲਤੀ ਨਾਲ ਹੀ ਕੋਠੀ ਦੇ ਅੰਦਰ ਵੜ ਗਿਆ। ਫਿਲਹਾਲ ਜਿਹੜਾ ਇੱਥੇ ਆਰਾਮ ਕਰ ਰਿਹਾ ਹੁਣ।
ਆ ਗਈ ਉੱਤੇ ਸਿਰ ਤੇ ਕੀ ਰੱਖ ਲਿਆ?
ਠੰਡ ਲੱਗ ਰਹੀ ਭਰਾ।
ਠੰਡ ਹੈ ਜਿਆਦੀ। ਚਲ ਸੋ ਗਿਆ। ਸੋ ਭਾਈ ਸੋ ਗਿਆ।
ਸੋ ਆਹ ਦੇਖੋ ਜੀ।
ਸੋ ਗਿਆ। ਹੈਲੋ
ਵੀਰ ਜੀ।
ਹੈਲੋ ਭਾਈ, ਸੋ ਗਏ ਹੋ?
ਸੋ ਇਹ ਤੁਹਾਨੂੰ ਲਾਈਵ ਤਸਵੀਰਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਮਾਡਲ ਟਾਊਨ ਏਰੀਆ ਦੀਆਂ।
ਕਰੋ ਕਰੋ।
ਪੀਸੀਆਰ ਨਹੀਂ ਪਹੁੰਚੀ ਸੀ ਤੁਹਾਡੀ।
ਸੋ ਦੇਖ ਸਕਦੇ ਹੋ ਜਿਹੜਾ ਵਿਅਕਤੀ ਜਿਹੜਾ ਘਰ ਦੇ ਅੰਦਰ ਜਿਹੜਾ ਵੜਿਆ ਸੀ, ਉਹਦਾ ਜਿਹੜਾ ਪਰਸ ਵੀ ਇੱਥੇ ਫਿਲਹਾਲ ਜਿਹੜਾ ਕਿ ਡਿੱਗਿਆ ਹੋਇਆ ਔਰ ਉਹਨੂੰ ਬੰਨਿਆ ਦਾ ਔਰ ਅ, ਜਿਹੜਾ ਕਹਿ ਰਿਹਾ ਕਿ ਮੈਂ ਗਲਤੀ ਨਾਲ ਬਰਨਾਲੇ ਤੋਂ ਇੱਥੇ ਜਲੰਧਰ ਆ ਗਿਆ ਔਰ ਗਲਤੀ ਨਾਲ ਹੀ ਜਲੰਧਰ 'ਚ ਆ ਕੇ ਮਾਡਲ ਟਾਊਨ ਦੇ ਇਸ ਕੋਠੀ 'ਚ ਮੈਂ ਵੜ ਗਿਆ ਕਹਿੰਦਾ। ਸੋ ਫਿਲਹਾਲ ਜਿਹੜਾ ਕਹਿੰਦੇ ਵੱਲੋਂ ਆਰਾਮ ਫ- ਅ, ਜਿਹੜਾ ਕੀ ਕਰ ਰਿਹਾ ਇੱਥੇ।
ਗਲਤੀ ਨਾ ਆ ਗਿਆ ਭਰਾ ਬਣ ਕੇ, ਹੁਣ ਮਾ- ਮਾਰ ਲਓ ਮਾਰ ਲਓ ਹੋਰ ਕੀ।
ਨਹੀਂ, ਹੁਣ ਤੁਸੀਂ ਇੱਥੇ ਰਹਿਣਾ ਵਾ, ਹੁਣ ਤੁਸੀਂ ਇੱਥੇ ਰਹਿਣਾ ਵਾ ਕਿ ਜਾਣਾ ਵਾ?
ਨਾ ਪਾਉਂਗਾ ਭਰਾਵਾ।
ਅੱਛਾ, ਇਹ ਅੱਜ ਪੂਰੀ ਰਾਤ ਇੱਥੇ ਰੈਸਟ?
ਅੱਜ ਇੱਥੇ ਹੀ ਰਹਿਣਾ ਚਾਹੁੰਦੇ ਸੀ?
ਮਾਰ ਮ- ਮਾਰਨਾ ਮਾਰ ਲਓ ਭਰਾਵਾ, ਹੋਰ ਕੀ।
ਕੰਬਲ ਕੁੰਬਲ ਮੰਗਾ ਦਈਏ, ਠੰਡ ਬਹੁਤ ਹੋ ਗਈ ਹੈ।
ਕੀਤੀ ਆਪਾਂ ਆਪਾਂ ਆਹ ਪੁੱਛਣਾ ਚਾਹੁੰਦੇ, ਤੁਸੀਂ ਇੱਥੇ ਮਤਲਬ ਕਿਸ ਇਹ ਕਿਸੇ ਦੇ ਘਰ ਦੇ ਵਿੱਚ ਕਿੱਦਾਂ ਆਏ ਤੁਸੀਂ?
ਗਲਤੀ ਨਾਲ ਆ ਗਿਆ ਭਰਾ ਬਣ ਕੇ ਯਾਰ।
ਗਲਤੀ ਨਾਲ ਆ ਗਏ?
ਗਲਤੀ ਨਾਲ ਆ ਗਿਆ।
ਤੁਹਾਨੂੰ ਪਤਾ ਨਹੀਂ ਸੀ ਕਿਸੇ ਦਾ ਘਰ?
ਨਾ ਗ-
ਕਿੱਥੇ ਮਾਨਸਾ ਦੇ ਕਿੱਥੇ ਰਹਿਣ ਵਾਲੇ ਹੋ?
ਹਾਂ ਬਈ।
ਮਾਨਸਾ ਦੇ ਕਿਹੜੇ ਪਿੰਡ ਰਹਿਣ ਵਾਲੇ ਹੋ?
ਸਿੱਧੂ ਮੂਸੇ ਬਈ।
ਹਾਂਜੀ।
ਪਹਿਲਾਂ ਤਾਂ ਕਿਹਾ ਬੁਢਲਾਡੇ ਦਾ ਮੈਂ।
ਉਹ ਕਹੀਦਾ ਨਾ ਮੇਰੇ ਪਿਓ ਮੈਨੂੰ ਪੈ ਜਾਂਦੇ।
ਤੇ ਵੀ ਝੂਠ ਕਾਹਤੋਂ ਬੋਲਦਾ?
ਤੇ ਪਹਿਲਾਂ ਕਿਉਂ ਕਿਹਾ ਮੈਂ ਬੁਢਲਾਡਾ ਦਾ?
ਬੁਢਲਾਡੇ ਆ ਬਈ, ਗੱਲ ਕਰਾਵਾਂ?
ਕਰਾਓ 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 ਗੱਲ। ਸੋ ਜੋ ਹੁਣ ਤੁਸੀਂ ਦੇਖ ਸਕਦੇ ਹੋ, ਵਿਅਕਤੀ ਵੱਲੋਂ ਫੋਨ ਦੇ ਉੱਪਰ ਜਿਹੜੀ ਗੱਲ ਕਰਾਈ ਜਾ ਰਹੀ ਹੈ। ਸੋ ਡੈਰੀ ਜਿਹੜੀ ਕੱਢ ਲਿੱਤੀ ਗਈ ਹੈ।
ਇਹ ਫੋਨ ਫੋਨ ਥੋੜੀ ਕਾਪੀ ਹੈ।
ਕਾਹਦਾ ਕੰਮ ਕਰਦੇ ਜੀ ਤੁਸੀਂ?
ਡਰਾਈਵਰੀ ਕਰਦੇ ਬਈ ਯਾਰ।
ਕਿਹਨਾਂ ਦੀ ਗੱਡੀ ਚਲਾਉਂਦੇ ਜੀ?
ਅਮਨ ਦੀ।
ਹਾਂਜੀ।
ਹਾਂਜੀ।
ਅਮਨ ਦੀ ਬਈ।
ਅਮਨ ਕੌਣ ਹੈ?
ਜੀ?
ਮਾਲਕ ਹੈ ਬਈ ਉਹਦਾ।
ਕੀ ਕਿੱਥੇ ਕਰਕੇ ਤੁਸੀਂ ਚਲਾਉਂਦੇ? ਕਿੱਥੇ ਕਿੱਥੇ ਆਫਿਸ ਉਹਨਾਂ ਦਾ?
ਡਰਾਈਵਰੀ ਕਰਦਾ ਬਈ।
ਹਾਂਜੀ ਸਰ।
ਮਕਾਨ ਮਾਲਕ ਕਹਿੰਦੇ ਕਿ ਤੁਸੀਂ ਚੋਰ ਹੋ, ਤਾਂ ਕਰਕੇ ਘਰ ਦੇ ਵਿੱਚ ਬੰਨਿਆ ਗਿਆ ਤੁਹਾਨੂੰ।
ਗਲਤੀ ਮੰਨ ਮੰਨੀ ਨੇ ਬਈ।
ਤੁਸੀਂ ਘਰ ਦੇ ਵਿੱਚ ਬੰਦਾ ਕੀ ਕਰਨਾ ਹੈ?
ਮਤਲਬ ਗਲਤੀ ਮੰਨਦੇ ਹੋ, ਫਿਰ ਚੋਰੀ ਕਰਨ ਆਏ?
ਨਾ ਨਾ ਬਈ।
ਉਹ ਚੋਰ ਦਾ ਬਲੇਮ ਲਾ ਰਹੇ ਤੁਹਾਡੇ ਤੇ, ਤੁਸੀਂ ਚੋਰੀ ਕੀਤੀ ਚੋਰ।
ਉਹਨਾਂ ਦਾ ਕਹਿਣਾ ਕਿ ਤੁਸੀਂ ਚੋਰੀ ਕਰਦੇ ਪਏ ਸੀ।
ਗੱਲ ਕਰਾ ਮੈਂ ਤੇ ਮਾਲਕ ਨਾਲ।
ਉਹ ਮਾਲਕ ਨਾਲ ਗੱਲ ਕਰਾ ਕੇ ਫਾਇਦਾ ਕੀ? ਉਹ ਅਗਲੇ ਦੇ ਘਰ 'ਚ ਬੈਠੇ ਪਏ ਹੋ, ਉਹ ਕਹਿੰਦੇ ਕਿ ਅਸੀਂ ਚੋਰ ਚੋਰ ਫੜਿਆ ਵਾ।
ਹਾਂਜੀ ਭਾਜੀ, ਕੀ ਕਿੱਦਾਂ ਆਇਆ ਸੀ ਇਸ ਘਰ ਦੇ ਵਿੱਚ?
ਸਰ, ਮੈਂ ਬੱਸ ਸਟੈਂਡ ਕੰਮ ਕਰਦਾ ਜੀ, ਮੈਂ ਬੱਸ ਸਟੈਂਡ
ਸੋ ਮੌਕੇ ਤੇ ਹੁਣ ਥੋੜੀ ਦੇਰ 'ਚ ਪੁਲਿਸ ਪ੍ਰਸ਼ਾਸਨ ਵੀ ਆਉਣ ਵਾਲੀ ਹੈ। ਸੋ ਉਸ ਸਮੇਂ ਕੀ
ਤੁਹਾਨੂੰ ਕਿ ਕਾਫੀ ਜਿਹੜੀ ਕਿ ਵੱਡੀ ਗੱਲ ਹੈ ਕਿ ਜਿਹੜਾ ਕਿ ਪੁਲਿਸ ਨੂੰ ਜਿਹੜਾ ਫੋਨ ਕੀਤਾ ਗਿਆ ਇੱਕ ਘੰਟੇ ਤੋਂ ਉੱਪਰ ਹੋ ਗਿਆ, ਲੇਕਿਨ ਪੁਲਿਸ ਜਿਹੜੀ ਅ, ਪ੍ਰਸ਼ਾਸਨ ਆ ਜਿਹੜੀ ਮੌਕੇ ਤੇ ਫਿਲਹਾਲ ਨਹੀਂ ਪਹੁੰਚਿਆ। ਸੋ ਜਿਹੜਾ ਕਿ ਚੋਰ ਵੱਲੋਂ ਹੁਣ ਜਿਹੜਾ ਕਿਹਾ ਜਾ ਰਿਹਾ ਜਾਂ ਚੋਰ ਹੈ ਜਾਂ ਨਸ਼ੇੜੀ ਹੈ, ਇਹਦੇ ਵੱਲੋਂ ਕਿਹਾ ਜਾ ਰਿਹਾ ਕਿ ਮੈਂ ਡਰਾਈਵਰ ਹਾਂ। ਇਹ ਆਪਣੇ ਬਿਆਨ ਬਦਲਿਆ, ਕਦੇ ਕਹਿੰਦਾ ਬੁਢਲਾਡੇ ਤੋਂ, ਕਦੇ ਕਹਿੰਦਾ ਬਰਨਾਲੇ ਤੋਂ, ਕਦੇ ਕਿਸੇ ਪਿੰਡ ਦਾ ਨਾਂ ਲੈਂਦਾ।
ਇਹ ਪਹਿਲੇ ਤਾਂ ਬੰਦ ਨਹੀਂ ਹੋ ਰਿਹਾ ਤੇ
ਸੋ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੇ ਕਰ ਰਹੇ ਮਾਡਲ ਟਾਊਨ ਦੀਆਂ। ਸੋ ਇਹਦੇ ਵੱਲੋਂ ਵੀ ਕਿਹਾ ਜਾ ਰਿਹਾ ਕਿ ਮੈਂ ਭੁਲੇਖੇ ਨਾਲ ਜਿਹੜਾ ਕਿ ਗਲਤੀ ਦੇ ਨਾਲ ਬਰਨਾਲੇ ਤੋਂ ਅ, ਜਲੰਧਰ ਆ ਗਿਆ ਔਰ ਭੁਲੇਖ ਅ, ਜਿਹੜਾ ਕਿ ਗਲਤੀ ਨਾਲ ਹੀ ਇਸ ਕੋਠੀ 'ਚ ਵੜ ਗਿਆ। ਸੋ ਜਿਹੜੇ ਘਰ ਦੇ ਜਿਹੜੇ ਮੈਂਬਰ ਸੀ, ਜਿਨ੍ਹਾਂ ਜਿਹੜੇ ਇੱਥੇ ਅ, ਰਹਿੰਦੇ ਸੀ, ਸੋ ਉਹਨਾਂ ਵੱਲੋਂ ਜਿਹੜਾ ਕਿ ਇਹਨੂੰ ਇੱਥੇ ਬੰਨ੍ਹ ਲਿੱਤਾ ਗਿਆ। ਫਿਲਹਾਲ ਅ, ਇੱਕ ਘੰਟੇ ਤੋਂ ਉੱਪਰ ਹੋ ਗਿਆ ਜਿਹੜਾ ਕਿ ਪੁਲਿਸ ਨੂੰ ਫੋਨ ਕੀਤਾ, ਲੇਕਿਨ ਪੁਲਿਸ ਵੀ ਮੌਕੇ ਤੇ ਨਹੀਂ ਪਹੁੰਚੀ। ਸੋ ਇਸ ਖਬਰ ਨੂੰ ਲੈ ਕੇ ਜ਼ਰੂਰ ਅਪਡੇਟ ਆਉਂਦੇ ਤੁਹਾਡੇ ਦੁਆਰਾ ਫਿਰ ਰੂਬਰੂ ਨੇ। ਤਦ ਲੋ ਇਜਾਜ਼ਤ। ਜਲੰਧਰ ਟਾਈਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।